ਤੁਹਾਨੂੰ ਇੱਕ ਇਸ਼ਾਰਾ ਵੀ ਯਾਦ ਹੋਵੇਗਾ ਇਸ ਤਰ੍ਹਾਂ। ਇਹ ਅਨਮੋਲ ਗਗਨਮਾਨ ਨੇ ਕਿਹਾ ਸੀ ਕਿ ਕਿਸਾਨਾਂ ਨੂੰ ਅਸੀਂ ਐਮਐਸਪੀ ਆਪ ਦੇਵਾਂਗੇ ਜਦੋਂ ਸਾਡੀ ਪੰਜਾਬ ਦੇ ਵਿੱਚ ਸਰਕਾਰ ਆਈ। ਹੁਣ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਫਿਰ ਕਿਸਾਨਾਂ ਨੂੰ ਹਜੇ ਤੱਕ ਐਮਐਸਪੀ ਕਿਉਂ ਨਹੀਂ ਮਿਲੀ?
ਹਰਵਿੰਦਰ ਜੀ, ਰਾਤ ਗਈ ਬਾਤ ਗਈ। ਹੁਣ ਦੇਖੋ ਉਹ
ਨਹੀਂ, ਪਾਰਟੀ ਆਮ ਆਦਮੀ ਪਾਰਟੀ ਦੀ ਹੈ ਜੀ, ਗੱਲ ਰਾਤ ਗਈ ਬਾਤ ਗਈ ਨਹੀਂ ਹੁੰਦਾ।
ਪਾਰਟੀ ਦੀ ਗੱਲ ਨਹੀਂ ਸੀ ਉਹ, ਦੇਖੋ ਇੱਕ ਐਮਐਲਏ ਦੀ ਬਾਤ ਸੀ ਤੇ ਉਹ ਐਮਐਲਏ ਨੂੰ ਹੀ ਤੁਸੀਂ ਪੁੱਛ ਸਕਦੇ ਹੋ ਕਿ ਉਹਨਾਂ ਨੇ ਕਿਉਂ ਕਿਹਾ, ਕਿਉਂ ਨਹੀਂ ਕਿਹਾ। ਪਾਰਟੀ ਨੇ ਕਦੇ ਇਸ ਤਰ੍ਹਾਂ ਨਹੀਂ ਕਿਹਾ। ਪਾਰਟੀ ਕਹੇਗੀ ਫੇਰ ਤੁਸੀਂ ਜ਼ਰੂਰ ਉਹਦੇ ਉੱਤੇ ਕਰ ਸਕਦੇ ਹੋ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਤਾਂ ਆਮ ਆਦਮੀ ਪਾਰਟੀ ਬੋਲਦੀ ਕਿਉਂ ਨਹੀਂ? ਸਿੱਖਾਂ ਬਾਰੇ ਅੱਜ ਤੱਕ ਕੋਈ ਬਿਆਨ ਹੈ ਜਿਹੜਾ ਕਿ ਆਮ ਆਦਮੀ ਪਾਰਟੀ ਨੇ ਕਿਉਂ ਨਹੀਂ ਦਿੱਤਾ?
ਨਹੀਂ, ਦੇਖੋ ਆਮ ਆਦਮੀ ਪਾਰਟੀ ਜਿਹੜੀ ਹੈ ਨਾ, ਕਿਸੇ ਇੱਕ ਧਰਮ ਦੇ ਨਾ ਹੱਕ 'ਚ ਹੈ, ਨਾ ਕਿਸੇ ਦੇ ਖਿਲਾਫ 'ਚ ਹੈ।
ਪਰ ਸਾਡੇ ਲਈ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੀ ਸਾਰਾ ਕੁਝ ਆ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਰਿਆਂ ਲਈ ਹੈ, ਇਕੱਲੇ ਤੁਹਾਡੇ ਜਾਂ ਕਿਸੇ ਲਈ ਨਹੀਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਸਰਬ ਬਾਣੀ ਹੈ, ਉਹਦੇ ਵਿੱਚ ਹਿੰਦੂਆਂ ਦੀ, ਸਿੱਖਾਂ ਦੀ, ਮੁਸਲਮਾਨਾਂ ਦੀ, ਸਾਰਿਆਂ ਦੀ ਬਾਣੀ ਹੈ ਉਹਦੇ ਵਿੱਚ ਦਰਜ ਹੈ। ਗੁਰੂਆਂ ਪੀਰਾਂ ਦੀ ਸਾਰਿਆਂ ਦੀ ਬਾਣੀ ਦਰਜ ਹੈ। ਗੁਰੂ ਗ੍ਰੰਥ ਸਾਹਿਬ ਜਿਹੜੇ ਆ ਉਹ ਸਾਂਝੀਵਾਲਤਾ ਦਾ ਵੱਡਾ ਪ੍ਰਤੀਕ ਨੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਸੇ ਵੱਲੋਂ ਵੀ ਬਰਦਾਸ਼ਤ ਨਾ ਕੀਤੀ ਜਾਵੇਗੀ ਤੇ ਨਾ ਭਵਿੱਖ ਵਿੱਚ ਐਸੀ ਕੋਈ ਘਟਨਾ ਨੂੰ ਬਰਦਾਸ਼ਤ ਕੀਤਾ ਜਾਵੇਗਾ।
ਢਿੱਲੋਂ ਸਾਹਿਬ, ਪੰਜਾਬ ਦੇ ਵਿੱਚ ਨਸ਼ਾ ਕਦੋਂ ਕੁ ਖਤਮ ਹੋਊਗਾ? ਕਿਉਂਕਿ ਵਾਅਦਾ ਤਾਂ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਕੀਤਾ ਸੀ ਕਿ ਅਸੀਂ ਤਿੰਨ ਚਾਰ ਮਹੀਨਿਆਂ ਦੇ ਵਿੱਚ ਨਸ਼ਾ ਖਤਮ ਕਰ ਦੇਵਾਂਗੇ।
ਐਸੀ ਡੂੰਘਾਈ ਹੈ ਜੀ, ਇਹਦੀ ਜੜ੍ਹਾਂ ਜਿਹੜੀਆਂ ਨੇ ਉਹ ਫਰੋਲਿਆਂ ਪਤਾ ਲੱਗਦਾ ਕਿ ਬਹੁਤ ਡੂੰਘੀਆਂ, ਬਹੁਤ ਜ਼ਿਆਦਾ ਗਹਿਰਾਈ ਦੇ ਵਿੱਚ ਨੇ। ਅਸੀਂ ਕਾਫੀ ਹੱਦ ਤੱਕ ਇਹਨੂੰ ਨਕੇਲ ਪਾਈ ਹੈ ਤੇ ਉਮੀਦ ਹੈ ਕਿ ਅਸੀਂ ਹੋਰ ਥੋੜ੍ਹੇ ਸਮੇਂ ਦੇ ਵਿੱਚ ਬਿਲਕੁਲ ਇਹਨੂੰ ਚੰਗੀ ਤਰ੍ਹਾਂ ਸਫਾਈ ਕਰ ਦਾਂਗੇ। ਤੁਸੀਂ ਨੋਟ ਕਰ ਰਹੇ ਹੋਣਾ ਕਿ ਹੁਣ ਇਸ ਵੇਲੇ ਨਸ਼ਾ ਜਿਹੜਾ ਨਾ ਖੁੱਲ੍ਹੇਆਮ ਸ਼ਰੇਆਮ, ਜਿਹੜਾ ਕਹਿੰਦੇ ਸੀ ਔਨਲਾਈਨ ਮਿਲਦਾ ਜਾਂ ਕੁਛ ਮਿਲਦਾ, ਐਸਾ ਕੋਈ ਨੌਬਤ ਨਹੀਂ ਹੈ। ਜਿਹੜਾ ਵੀ ਚੋਰੀ ਛਿਪੇ ਕੋਈ ਨਾ ਕੋਈ ਕਿਤੇ ਟਾਵਾਂ ਟਾਵਾਂ ਕੰਮ ਹੋ ਰਿਹਾ, ਉਹਨੂੰ ਵੀ ਅਸੀਂ ਨਕੇਲ ਪਾ ਦਾਂਗੇ, ਬੰਦ ਕਰ ਦਾਂਗੇ।
ਜੀ, ਇਹ ਮੈਨੂੰ ਲੱਗਦਾ ਹੈ ਕਿ ਜਲਦ ਜਿਹੜਾ ਕਿ ਇਸ ਦਾ ਹੱਲ ਹੋਣਾ ਚਾਹੀਦਾ।
ਹੋਏਗਾ ਜੀ ਬਿਲਕੁਲ। ਨਸ਼ਾ ਖਤਮ ਕਰਨ ਦੀ ਸਾਡੀ ਜ਼ਿੰਮੇਵਾਰੀ ਹੈ। ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਬਿਲਕੁਲ ਸੰਭਾਲ ਕੇ ਰੱਖਣਾ, ਲੋਕਾਂ ਦੀ ਜਿੰਦ ਜਾਨ ਦੀ ਰਾਖੀ ਕਰਨੀ, ਲੋਕਾਂ ਦੀਆਂ ਜਾਇਦਾਦਾਂ ਦੀ ਰਾਖੀ ਕਰਨੀ ਸਾਡੀ ਜ਼ਿੰਮੇਵਾਰੀ ਹੈ। ਉਹਨੂੰ ਪੰਜਾਬ ਸਰਕਾਰ ਨਿਭਾਉਣ ਲਈ ਹਰ ਵੇਲੇ ਸੁਹਿਰਦ ਹੈ, ਨਿਭਾਉਂਦੀ ਰਹੇਗੀ। ਅੱਗੇ ਸਮੇਂ ਦੇ ਵਿੱਚ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ।
ਤੁਸੀਂ ਕਿਹਾ ਹੈ ਕਿ ਪੰਜਾਬ ਦੇ ਲਈ ਭਾਜਪਾ ਨੇ ਕੀਤਾ ਕੀ ਹੈ, ਤਾਂ ਮੇਰਾ ਸਵਾਲ ਇਹ ਤੁਹਾਨੂੰ ਆ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਲਈ ਕੀਤਾ ਕਿਉਂ? ਕਿਉਂਕਿ ਤੁਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹੋ, ਤਾਂ ਬਸੀ ਤੋਂ ਉੱਧਰ ਦੇਖਿਆ ਜਾਵੇ ਤਾਂ ਪੰਜਾਬ ਦੀਆਂ ਸੜਕਾਂ ਦਾ ਟੁੱਟਿਆ ਹੋਇਆ ਹਾਲ ਦੇਖਣ ਨੂੰ ਮਿਲ ਰਿਹਾ।
ਦੇਖੋ, ਸੈਂਟਰ ਸਰਕਾਰ ਨੇ ਸਾਡੇ ਕੋਲੋਂ ਜਿਹੜੇ ਸਾਡੇ ਆਰ ਡੀ ਐਫ ਫੰਡਸ ਨੇ, ਜਿਹੜੇ ਰੂਰਲ ਡਿਵੈਲਪਮੈਂਟ ਫੰਡ ਨੇ, ਉਹ ਸਾਰੇ ਰੋਕੇ ਹੋਏ ਆ। ਲਗਭਗ ਹੁਣ ਤਾਂ ਦਸ ਹਜ਼ਾਰ ਕਰੋੜ ਦੇ ਕਰੀਬ ਹੋ ਗਿਆ ਪੈਸਾ ਜਿਹੜਾ ਪੰਜਾਬ ਦਾ, ਉਹ ਕੇਂਦਰ ਸਰਕਾਰ ਨੇ ਤੇ ਮੈਂ ਤਾਂ ਕਹੂੰਗਾ ਭਾਜਪਾ ਨੇ ਸਾਡਾ ਰੋਕਿਆ ਹੋਇਆ, ਜੋ ਕਿ ਪੰਜਾਬ ਦੇ ਵਿਕਾਸ ਨੂੰ ਬਿਲਕੁਲ ਉਹਨਾਂ ਨੇ ਨੱਕਾ ਲਾ ਤਾ। ਸਾਨੂੰ ਕਿਸੇ ਤਰ੍ਹਾਂ ਦੀ ਡਿਵੈਲਪਮੈਂਟ ਲਈ ਪੈਸਾ ਨਹੀਂ ਦਿੱਤਾ ਜਾ ਰਿਹਾ। ਇਹ ਪੈਸਾ ਸਾਡਾ ਆਪਣਾ ਹੈ, ਇਹ ਨਾ ਕਿ ਅਸੀਂ ਕੋਈ ਭੀਖ ਨਹੀਂ ਮੰਗਣੀ ਹੈ ਕੇਂਦਰ ਸਰਕਾਰ ਤੋਂ ਜਾਂ ਭਾਜਪਾ ਸਰਕਾਰ ਤੋਂ। ਇਹ ਸਾਡਾ ਆਪਣਾ ਹੈ, ਆਪਣਾ ਪੈਸਾ ਜਿਹੜਾ ਉਹ ਇੱਕ ਵਾਰ ਕੇਂਦਰ ਕੋਲ ਜਾਂਦਾ ਅਤੇ ਕੇਂਦਰ ਤੋਂ ਵਾਪਸ ਸਾਨੂੰ ਆਉਂਦਾ ਸਾਡੇ ਜ਼ਿਲ੍ਹੇ ਵਾਈਜ਼ ਜਾਂ ਸਾਡੇ ਹਲਕਾ ਵਾਈਜ਼। ਲੇਕਿਨ ਕੇਂਦਰ ਸਰਕਾਰ ਨੇ ਉਹ ਸਾਡਾ ਪੈਸਾ ਰੋਕ ਕੇ ਜਿਹੜਾ ਪੰਜਾਬ ਨਾਲ ਵਿਤਕਰਾ ਕੀਤਾ ਔਰ ਕਰ ਵੀ ਰਹੀ ਹੈ। ਬਾਰ-ਬਾਰ ਅਸੀਂ ਲਿਖਿਆ ਅਤੇ ਹੁਣ ਅਸੀਂ ਕੋਰਟ ਦੇ ਵਿੱਚ ਕੇਸ ਵੀ ਪਾਇਆ ਉਸ ਵਾਸਤੇ, ਜਿਹਦਾ ਫੈਸਲਾ ਉਮੀਦ ਆ ਵੀ ਸਾਡੇ ਹੱਕ 'ਚ ਹੋਊ।
ਤੁਸੀਂ ਕਿਹਾ ਹੈ ਕਿ ਵੀ ਆਮ ਆਦਮੀ ਪਾਰਟੀ ਹੈ ਜਿਹੜੀ ਕਿ ਪੰਜਾਬ ਦੇ ਅੰਨਦਾਤਾ ਦੇ ਨਾਲ ਆ, ਇਹ ਤੁਸੀਂ ਗੱਲ ਕਨਫਰਮ ਕਰਤੀ, ਪਰੰਤੂ ਸਿਆਸੀ ਲੀਡਰ ਉਹਨਾਂ ਨੂੰ ਲਗਾਤਾਰ ਮਿਲਣ ਜਾ ਰਹੇ ਨੇ, ਹਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਿਲਣ ਨਹੀਂ ਗਏ। ਕੀ ਵਜ੍ਹਾ ਰਹਿ ਗਈ ਕਿ ਉਹਨਾਂ ਨੇ ਇੱਕ ਵਾਰ ਸਾਰ ਲੈਣਾ ਵੀ ਜ਼ਰੂਰੀ ਨਹੀਂ ਸਮਝੇ ਉਹਨਾਂ ਦੀ?
ਨਹੀਂ, ਡੱਲੇਵਾਲ ਸਾਹਿਬ ਕੋਲ ਉਹਨਾਂ ਨੇ ਸਾਡਾ ਸਾਰਾ ਪੂਰਾ ਵਫਦ ਗਿਆ ਜੀ। ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਅਤੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ ਅਤੇ ਉਹਨਾਂ ਦੇ ਨਾਲ ਸਾਡੇ ਵਿੱਤ ਮੰਤਰੀ ਪੰਜਾਬ, ਸਾਰੀ ਕੈਬਨਿਟ ਗਈ ਸੀਗੀ ਡੱਲੇਵਾਲ ਸਾਹਿਬ ਕੋਲੇ। ਪੰਜਾਬ ਸਰਕਾਰ ਪੂਰੀ ਉਹਨਾਂ ਕੋਲ ਗਈ ਸੀਗੀ ਅਤੇ ਹਰ ਤਰ੍ਹਾਂ ਨਾਲ ਉਹਨਾਂ ਹਮਦਰਦੀ ਦਾ ਪ੍ਰਗਟਾਵਾ ਕੀਤਾ ਸੀ। ਉਹਨਾਂ ਦੇ ਉਹਨਾਂ ਨੂੰ ਦੱਸਿਆ ਸੀ ਕਿ ਪੰਜਾਬ ਸਰਕਾਰ ਉਹਨਾਂ ਦੇ ਸਮਰਥਨ 'ਚ ਹੈ, ਉਹਨਾਂ ਦੇ ਹੱਕ ਦੇ ਵਿੱਚ ਹੈ, ਵੀ ਕਿਸੇ ਤਰ੍ਹਾਂ ਦਾ ਉਹਨਾਂ ਨੂੰ ਕੋਈ ਲੱਗੇ ਬਈ ਅਸੀਂ ਕਿਸੇ ਤਰ੍ਹਾਂ ਕੋਈ ਲੱਗਦੀ ਹੈ ਤਾਂ ਉਹ ਹਰ ਵੇਲੇ ਜਦੋਂ ਮਰਜ਼ੀ ਸਾਨੂੰ ਕਾਲ ਕਰਨ, ਗੱਲ ਕਰਨ, ਉਹ ਉਹਨਾਂ ਦੇ ਨਾਲ ਹੈ। ਕਿਸੇ ਵੀ ਤਰ੍ਹਾਂ ਕਿਸਾਨਾਂ ਤੋਂ ਅਸੀਂ ਅੱਡ ਨਹੀਂ, ਕਿਸਾਨ ਸਾਡੀ ਰੂਹ ਨੇ, ਕਿਸਾਨ ਸਾਡੀ ਜਿੰਦ ਜਾਨ ਨੇ।
ਬਾਰ-ਬਾਰ ਅੰਮ੍ਰਿਤਪਾਲ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਅੰਮ੍ਰਿਤਪਾਲ ਨੂੰ ਉਹਨਾਂ ਨੂੰ ਪੁੱਛੋ ਜੀ ਉਹ ਕਿਉਂ ਕਰਦੇ ਨੇ ਟਾਰਗੇਟ। ਅਸੀਂ ਤਾਂ ਨਹੀਂ ਇਹ ਗੱਲ ਕਹਿੰਦੇ, ਅਸੀਂ ਤਾਂ ਇਹ ਕਹਿੰਦੇ ਵੀ ਜੋ ਵੀ ਹੈ ਉਹ ਬੰਦੇ ਨੇ ਗਲਤੀ ਕੀਤੀ ਹੈ, ਉਹਨੂੰ ਮੌਕੇ 'ਤੇ ਅਰੈਸਟ ਕੀਤਾ, ਕਾਨੂੰਨ ਦੇ ਮੁਤਾਬਕ ਉਹ 'ਤੇ ਕਾਰਵਾਈ ਕੀਤੀ ਹੈ, ਉਹਦੇ ਖਿਲਾਫ ਕਾਰਵਾਈ ਹੋ ਰਹੀ ਹੈ। ਉੱਥੇ ਗਵਾਹੀਆਂ ਦੇਣ ਜਾ ਕੇ, ਰਾਜਪਾਲ ਕੋਲ ਜਾਂਦੇ ਨੇ, ਉੱਥੇ ਕੋਰਟ ਦੇ ਵਿੱਚ ਆਪਣੇ ਬੰਦਿਆਂ ਨੂੰ, ਅੰਮ੍ਰਿਤਸਰ ਦੇ ਵਿੱਚ ਇਹਨਾਂ ਦੇ ਇੰਨੇ ਬੰਦੇ ਨੇ, ਉਹਨਾਂ ਨੂੰ ਗਵਾਹ ਬਣਾਉਣ। ਗਵਾਹੀਆਂ ਵਜੋਂ ਬੰਦੇ ਨਹੀਂ ਪੇਸ਼ ਕਰਦੇ ਆਪਣੇ, ਇਹ ਇੱਕ ਵੀ ਬੰਦਾ ਨਹੀਂ ਦਿੱਤਾ ਇਹਨਾਂ ਨੇ ਗਵਾਹ ਵਜੋਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਤੇ ਅੱਜ ਫਿਰ ਤੋਂ ਪੰਜਾਬ ਦੇ ਸਿਆਸੀ ਮੁੱਦੇ ਲੈ ਕੇ ਹਾਜ਼ਰ ਹੋਏ ਹਾਂ, ਪਰੰਤੂ ਅੱਜ ਸਾਡੇ ਨਾਲ ਮੌਜੂਦ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਹੰਦ ਫਤਿਹਗੜ੍ਹ ਸਾਹਿਬ ਤੋਂ ਗੁਰਵਿੰਦਰ ਸਿੰਘ ਢਿੱਲੋਂ ਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ,
ਜੀ ਬਹੁਤ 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 ਸਵਾਗਤ ਕਰਦੇ ਹਾਂ ਜੀ ਤੁਹਾਡਾ।
ਮਿਹਰਬਾਨੀ ਜੀ, thank you.
ਜੀ ਅੱਜ ਪੰਜਾਬ 'ਚ ਪੰਜਾਬ ਦੀ ਰਾਜਧਾਨੀ ਤੇ ਮੇਅਰ ਦੀਆਂ ਚੋਣਾਂ ਹੋਈਆਂ ਨੇ, ਪਰੰਤੂ ਉੱਥੇ ਆਮ ਆਦਮੀ ਪਾਰਟੀ ਦਾ ਸਿੱਕਾ ਨਹੀਂ ਚੱਲਿਆ ਤੇ ਭਾਜਪਾ ਨੇ ਜਿੱਤ ਪ੍ਰਾਪਤ ਕਰ ਲਈ, ਕਿਵੇਂ ਦੇਖਦੇ ਹੋ?
ਨਹੀਂ ਜੀ, ਸਿੱਕਾ ਨਹੀਂ, ਸਿੱਕੇ ਵਾਲੀ ਕੋਈ ਐਸੀ ਗੱਲ ਨਹੀਂ ਸੀ, ਲੇਕਿਨ ਉੱਥੇ ਕੁਛ ਕ੍ਰੋਸ VOTING ਹੋਈ ਹੈ।
ਹੂੰ ਹੂੰ
ਕੁਛ ਜਿਹੜੇ ਕਾਂਗਰਸੀ ਮੈਂਬਰ ਸੀਗੇ ਉਹਨਾਂ ਨੇ ਕ੍ਰੋਸ VOTING ਕੀਤੀ ਹੈ, ਉਹਦੇ ਕਰਕੇ ਜਿਹੜਾ ਹੈ ਭਾਜਪਾ ਨੂੰ ਮੌਕਾ ਮਿਲਿਆ ਉੱਥੇ ਮੇਅਰ ਬਣਾਉਣ ਦਾ।
ਹੂੰ ਹੂੰ
ਬਾਕੀ ਐਸੀ ਕੋਈ ਗੱਲ ਨਹੀਂ ਹੈ ਕਿ ਆਮ ਆਦਮੀ ਪਾਰਟੀ ਦੀ ਕੋਈ ਉੱਥੇ ਕੋਈ ਘੱਟ ਹੈ ਜਾਂ ਕੋਈ ਹੈ।
ਹੂੰ
ਸਾਡਾ ਜਿਹੜਾ ਅਲਾਇੰਸ ਸੀਗਾ ਕਾਂਗਰਸ ਪਾਰਟੀ ਦੇ ਨਾਲ, ਉਸ ਅਲਾਇੰਸ ਦੇ ਵਿੱਚ ਕਾਂਗਰਸ ਪਾਰਟੀ ਦੇ ਕੁਛ ਮੈਂਬਰਾਂ ਨੇ ਜਿਹੜੇ ਆ ਉਹਨਾਂ ਨੇ ਕ੍ਰੋਸ VOTING ਕੀਤੀ ਹੈ।
ਹੂੰ ਇਹ ਕ੍ਰੋਸ VOTING ਕਰਨ ਦਾ ਕੀ ਮਤਲਬ ਕੀ ਮਕਸਦ ਸੀਗਾ ਪਿੱਛੇ?
ਇਹ ਤਾਂ ਹੁਣ ਇਹਦੀ ਜਾਂਚ ਦਾ ਵਿਸ਼ਾ ਜੀ, ਇਹ ਜਾਂਚ ਹੋਏਗੀ, ਕਾਂਗਰਸ ਵਾਲੇ ਵੀ ਜਾਂਚ ਕਰਨਗੇ ਅਤੇ ਅਸੀਂ ਵੀ ਜਾਂਚ ਕਰਾਂਗੇ ਉਸ ਪਿੱਛੇ ਵੀ ਕੀ ਕਾਰਨ ਹੋਇਆ। ਇੰਨੀ ਛੇਤੀ ਇਹਦੇ ਬਾਰੇ ਕੋਈ ਕਲੀਅਰ ਕਰਨਾ ਨਹੀਂ ਕੋਈ ਵਾਜਬ ਹੋਏਗਾ, ਛੇਤੀ ਹੋਏਗਾ, ਪਤਾ ਲੱਗ ਜਾਏਗਾ ਸਾਰੀ ਗੱਲ ਦਾ ਜੀ।
ਜੀ, ਭਾਜਪਾ ਕਹਿੰਦੇ ਕਿ ਅੱਜ ਪੰਜਾਬ ਦੀ ਰਾਜਧਾਨੀ ਤੇ ਭਾਜਪਾ ਨੇ ਰਾਜ ਕਰ ਲਿਆ ਤੇ ਕਹਿੰਦੇ ਹੁਣ ਜਲਦ ਪੰਜਾਬ 'ਚ ਵੀ ਆਵਾਂਗੇ।
ਚਲੋ ਉਹ ਤਾਂ ਉਹਨਾਂ ਦਾ ਸੁਪਨਾ ਹੀ ਹੈ। ਦੇਖੋ, ਉਹਨਾਂ ਕੋਲੇ ਇੱਕ ਦੋ ਸੀਟਾਂ ਪਹਿਲਾਂ ਹੁੰਦੀਆਂ ਸੀ ਭਾਜਪਾ ਕੋਲੇ ਪੰਜਾਬ ਦੇ ਵਿੱਚ ਪਾਰਲੀਮੈਂਟ ਦੀਆਂ, ਉਹ ਵੀ ਜਾਂਦੀਆਂ ਰਹੀਆਂ। ਵਿਧਾਨ ਸਭਾ ਦੇ ਵਿੱਚ ਉਹਨਾਂ ਕੋਲ ਕੋਈ ਸੀਟ ਨਹੀਂ ਹੈ ਅਤੇ ਚੰਡੀਗੜ੍ਹ ਦੇ ਵਿੱਚ ਉਹ ਪੁੱਠੇ ਸਿੱਧੇ ਢੰਗ ਦੇ ਨਾਲ ਮੈਜੋਰਟੀ ਉਹਨਾਂ ਕੋਲ ਉੱਥੇ ਵੀ ਨਹੀਂ ਹੈ। ਕ੍ਰੋਸ ਵੋਟਿੰਗ ਕਰਕੇ ਹੋ ਸਕਦਾ ਕਿਸੇ ਲਾਲਚ ਦੇ ਤਹਿਤ ਜਾਂ ਕਿਸੇ ਤਰੀਕੇ ਨਾਲ ਕੋਈ ਮੈਂਬਰ ਉੱਧਰ ਉੱਧਰ ਹੋ ਗਏ ਹੋਣ ਅਤੇ ਭਾਜਪਾ ਆਪਣੀ ਗੇਮ ਚਲਾ ਗਈ ਹੋਵੇ, ਲੇਕਿਨ ਇਹ ਕਹਿਣਾ ਕਿ ਪੰਜਾਬ ਦੇ ਵਿੱਚ ਉਹਨਾਂ ਦਾ ਸਿੱਕਾ ਚੱਲ ਜਾਏਗਾ, ਉਹ ਬੜੀ ਦੂਰ ਹੈ, ਦਿੱਲੀ ਦੂਰ ਹੈ, ਪੰਜਾਬ ਇੱਧਰ ਨਹੀਂ ਏਡੀ ਛੇਤੀ ਆ ਸਕਦਾ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਭਾਜਪਾ ਭੁੱਲ ਜੇ ਕਿ ਪੰਜਾਬ 'ਚ ਆਊਗੀ?
ਪੰਜਾਬ ਵਿੱਚ ਦੇਖੋ, ਭਾਜਪਾ ਨੇ ਪੰਜਾਬ ਲਈ ਕੀਤਾ ਕੀ ਹੈ, ਮੇਰੀ ਸੁਣੋ ਗੱਲ। ਪੰਜਾਬ ਦੇ ਨਾਲ ਹਮੇਸ਼ਾ ਹੀ ਭਾਜਪਾ ਜਿਹੜੀ ਹੈ ਉਹ ਮਤਰੇਆ ਵਿਹਾਰ ਕਰਦੀ ਆਈ ਹੈ, ਪਹਿਲਾਂ ਵੀ ਕਰਦੀ ਸੀ, ਹੁਣ ਵੀ ਕਰਦੀ ਹੈ ਅਤੇ ਅੱਗੇ ਵੀ ਇਸੇ ਤਰ੍ਹਾਂ ਕਰਦੀ ਰਹੇਗੀ। ਦੇਖੋ ਤੁਸੀਂ, ਕਿੱਡੀ ਵੱਡੀ ਗੱਲ ਹੈ ਕਿ ਸਾਡੇ ਇਲਾਕੇ ਦੇ ਵਿੱਚੋਂ, ਏਰੀਏ 'ਚੋਂ ਚੰਡੀਗੜ੍ਹ ਤੋਂ ਹਜ਼ੂਰ ਸਾਹਿਬ ਵਾਸਤੇ ਬਹੁਤ ਘੱਟ ਰੇਟਾਂ 'ਤੇ ਫਲਾਈਟਾਂ ਲਗਾਤਾਰ ਚੱਲਦੀਆਂ ਸੀ, ਬਿਨਾਂ ਕਾਰਨ ਕੋਈ ਬੁਕਿੰਗ ਘੱਟ ਨਹੀਂ, ਸੰਗਤਾਂ ਰੋਜ਼ ਜਹਾਜ਼ ਪੂਰੇ ਨਹੀਂ ਹੋ ਰਹੇ ਸੀ, ਲੇਕਿਨ ਜਾਣਬੁੱਝ ਕੇ ਉਹ ਬੰਦ ਕਰ ਦਿੱਤੀਆਂ ਗਈਆਂ। ਜਾਣ ਬੁੱਝ ਕੇ ਆਦਮਪੁਰ ਤੋਂ ਜਾ ਕੇ ਚਲਾਈ ਹੈ ਫਲਾਈਟ, ਉਹ ਟੇਢੇ ਢੰਗ ਨਾਲ ਗਾਜ਼ੀਆਬਾਦ ਉਤਰੇਗੀ, ਫਿਰ ਉੱਥੋਂ ਹਜ਼ੂਰ ਸਾਹਿਬ ਜਾਏਗੀ। ਸਿੱਖਾਂ ਨਾਲ ਤਾਂ ਵੈਸੇ ਹੀ ਵਿਤਕਰਾ ਕਰ ਰਹੇ ਨੇ, ਪੰਜਾਬ ਦੇ ਲੋਕਾਂ ਨਾਲ ਵਿਤਕਰਾ ਕਰ ਰਹੇ ਨੇ। ਦੂਜੀ ਗੱਲ, ਪੰਜਾਬ ਦੇ ਕਿਸਾਨਾਂ ਦੇ ਨਾਲ ਦੇਖੋ, ਖੇਤੀ ਪ੍ਰਧਾਨ ਸੂਬਾ ਹੈ, ਕਿਸਾਨ ਜਿਹੜੇ ਆ ਪੰਜਾਬ ਦੇ ਵਿੱਚ ਕਿੰਨੇ ਲੰਬੇ ਸਮੇਂ ਤੋਂ ਸੰਘਰਸ਼ 'ਚ ਨੇ, ਲੇਕਿਨ ਭਾਜਪਾ ਕਿਸਾਨਾਂ ਨਾਲ ਕੀ ਵਿਹਾਰ ਕਰ ਰਹੀ ਹੈ ਅਤੇ ਉਸੇ ਦਾ ਖਮਿਆਜਾ ਹੈ ਕਿ ਅੱਜ ਪੰਜਾਬ ਦੇ ਵਿੱਚ ਭਾਜਪਾ ਦਾ ਨਾਮੋ ਨਿਸ਼ਾਨ ਮਿਟ ਗਿਆ ਅਤੇ ਅੱਗੇ ਵੀ ਇਹ ਕੋਈ ਪੌਦਾ ਲੱਗਣ ਦੀ ਆਸ ਨਹੀਂ ਹੈ, ਬਿਲਕੁਲ ਵੀ ਭਾਜਪਾ ਦੇ ਪੈਰ ਇੱਥੇ ਨਹੀਂ ਲੱਗਣਗੇ, ਇਹ ਮੈਂ ਦਾਅਵੇ ਨਾਲ ਕਹਿੰਦਾ।
ਤੁਸੀਂ ਕਿਹਾ ਹੈ ਕਿ ਪੰਜਾਬ ਦੇ ਲਈ ਭਾਜਪਾ ਨੇ ਕੀਤਾ ਕੀ ਆ, ਤਾਂ ਮੇਰਾ ਸਵਾਲ ਇਹ ਤੁਹਾਨੂੰ ਆ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਲਈ ਕੀਤਾ ਕਿਉਂ? ਕਿਉਂਕਿ ਤੁਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹੋ, ਤਾਂ ਬਸੀ ਤੋਂ ਉੱਧਰ ਦੇਖਿਆ ਜਾਵੇ ਤਾਂ ਪੰਜਾਬ ਦੀਆਂ ਸੜਕਾਂ ਦਾ ਟੁੱਟਿਆ ਹੋਇਆ ਹਾਲ ਦੇਖਣ ਨੂੰ ਮਿਲ ਰਿਹਾ।
ਦੇਖੋ, ਸੈਂਟਰ ਸਰਕਾਰ ਨੇ ਸਾਡੇ ਕੋਲੋਂ ਜਿਹੜੇ ਸਾਡੇ ਆਰ ਡੀ ਐਫ ਫੰਡਸ ਨੇ, ਜਿਹੜੇ ਰੂਰਲ ਡਿਵੈਲਪਮੈਂਟ ਫੰਡ ਨੇ, ਉਹ ਸਾਰੇ ਰੋਕੇ ਹੋਏ ਆ। ਲਗਭਗ ਹੁਣ ਤਾਂ ਦਸ ਹਜ਼ਾਰ ਕਰੋੜ ਦੇ ਕਰੀਬ ਹੋ ਗਿਆ ਪੈਸਾ ਜਿਹੜਾ ਪੰਜਾਬ ਦਾ, ਉਹ ਕੇਂਦਰ ਸਰਕਾਰ ਨੇ ਅਤੇ ਮੈਂ ਤਾਂ ਕਹੂੰਗਾ ਭਾਜਪਾ ਨੇ ਸਾਡਾ ਰੋਕਿਆ ਹੋਇਆ, ਜੋ ਕਿ ਪੰਜਾਬ ਦੇ ਵਿਕਾਸ ਨੂੰ ਬਿਲਕੁਲ ਉਹਨਾਂ ਨੇ ਨੱਕਾ ਲਾਤਾ। ਸਾਨੂੰ ਕਿਸੇ ਤਰ੍ਹਾਂ ਦੀ ਡਿਵੈਲਪਮੈਂਟ ਲਈ ਪੈਸਾ ਨਹੀਂ ਦਿੱਤਾ ਜਾ ਰਿਹਾ। ਇਹ ਪੈਸਾ ਸਾਡਾ ਆਪਣਾ ਹੈ, ਇਹ ਨਾ ਕਿ ਅਸੀਂ ਕੋਈ ਭੀਖ ਨਹੀਂ ਮੰਗਣੀ ਹੈ ਕੇਂਦਰ ਸਰਕਾਰ ਤੋਂ ਜਾਂ ਭਾਜਪਾ ਸਰਕਾਰ ਤੋਂ। ਇਹ ਸਾਡਾ ਆਪਣਾ ਹੈ, ਆਪਣਾ ਪੈਸਾ ਜਿਹੜਾ ਉਹ ਇੱਕ ਵਾਰ ਕੇਂਦਰ ਕੋਲ ਜਾਂਦਾ ਅਤੇ ਕੇਂਦਰ ਤੋਂ ਵਾਪਸ ਸਾਨੂੰ ਆਉਂਦਾ ਸਾਡੇ ਜ਼ਿਲ੍ਹੇ ਵਾਈਜ਼ ਜਾਂ ਸਾਡੇ ਹਲਕਾ ਵਾਈਜ਼। ਲੇਕਿਨ ਕੇਂਦਰ ਸਰਕਾਰ ਨੇ ਉਹ ਸਾਡਾ ਪੈਸਾ ਰੋਕ ਕੇ ਜਿਹੜਾ ਪੰਜਾਬ ਨਾਲ ਵਿਤਕਰਾ ਕੀਤਾ ਔਰ ਕਰ ਵੀ ਰਹੀ ਹੈ। ਬਾਰ-ਬਾਰ ਅਸੀਂ ਲਿਖਿਆ ਅਤੇ ਹੁਣ ਅਸੀਂ ਕੋਰਟ ਦੇ ਵਿੱਚ ਕੇਸ ਵੀ ਪਾਇਆ ਉਸ ਵਾਸਤੇ, ਜਿਹਦਾ ਫੈਸਲਾ ਉਮੀਦ ਆ ਵੀ ਸਾਡੇ ਹੱਕ 'ਚ ਹੋਊਗਾ।
ਤੁਸੀਂ ਕਹਿ ਰਹੇ ਹੋ ਕਿ ਕੇਂਦਰ ਨੇ ਫੰਡ ਰੋਕਿਆ, ਪਰੰਤੂ ਪੰਜਾਬ ਦੇ ਸਿਰ ਤੇ ਤਾਂ ਆਮ ਆਦਮੀ ਪਾਰਟੀ ਨੇ ਬਹੁਤ ਕਰਜ਼ਾ ਚੜ੍ਹਾਤਾ।
ਕਰਜ਼ਾ ਅਸੀਂ ਨਹੀਂ ਚੜ੍ਹਾਇਆ ਜੀ, ਕਰਜ਼ਾ ਚੜ੍ਹਾਇਆ ਦੇਖੋ ਤੁਹਾਨੂੰ ਯਾਦ ਨਹੀਂ ਹੋਏਗਾ ਹਰਵਿੰਦਰ ਜੀ, ਸ਼ਾਇਦ ਤੁਹਾਡੀ ਉਮਰ ਘੱਟ ਹੈ, ਮੈਨੂੰ ਯਾਦ ਹੈ ਚੰਗੀ ਤਰ੍ਹਾਂ, ਉੱਨੀ ਸੌ ਸਤਾਨਵੇਂ ਦੇ ਵਿੱਚ ਸਰਕਾਰ ਬਣੀ ਸੀ ਅਕਾਲੀ ਭਾਜਪਾ ਸਰਕਾਰ। ਉਸ ਵੇਲੇ ਲਗਭਗ ਅਠਾਸੀ ਸੌ ਜਾਂ ਨੌ ਹਜ਼ਾਰ ਕਰੋੜ ਦੇ ਕਰੀਬ ਕਰਜ਼ਾ ਜਿਹੜਾ ਸੀ ਉਹ ਪੰਜਾਬ ਦੇ ਉੱਤੇ ਸੀਗਾ ਸੁਰੱਖਿਆ ਫੋਰਸਾਂ ਦਾ, ਕਿਉਂਕਿ ਅੱਤਵਾਦ ਦਾ ਸਮਾਂ ਲੰਘ ਕੇ ਹਟਿਆ ਸੀ। ਅੱਤਵਾਦ ਦੇ ਵਿੱਚੋਂ ਗੁਜ਼ਰੇ ਸਮੇਂ ਦੇ ਵਿੱਚ ਸੱਤ ਨੌ ਦਸ ਹਜ਼ਾਰ ਕਰੋੜ ਰੁਪਈਆ ਜਿਹੜਾ ਸੀ, ਉਸ ਵੇਲੇ ਪ੍ਰਧਾਨ ਮੰਤਰੀ ਬਣੇ ਸੀ ਇੰਦਰ ਕੁਮਾਰ ਗੁਜਰਾਲ, ਭਾਜਪਾ ਅਤੇ ਅਕਾਲੀ ਦਲ ਦੀ ਸਰਕਾਰ ਸੀ। ਇਹਨਾਂ ਨੇ ਰਲ ਕੇ ਉਹਨਾਂ ਕੋਲੋਂ ਉਹ ਕਰਜ਼ਾ ਮਾਫ ਕਰਾਇਆ ਸੀ। ਅਤੇ ਮੈਨੂੰ ਵੀ ਚੰਗੀ ਤਰ੍ਹਾਂ ਯਾਦ ਹੈ ਕਿ ਪ੍ਰਧਾਨ ਮੰਤਰੀ ਜੀ ਨੇ ਵੀ ਅਨਾਉਂਸਮੈਂਟ ਕੀਤੀ ਸੀਗੀ, ਪੰਜਾਬ ਦੀ ਫੇਰੀ 'ਤੇ ਆਏ ਸੀ ਉਹ ਜਲੰਧਰ, ਅਤੇ ਉਹਨਾਂ ਨੇ ਅਨਾਉਂਸਮੈਂਟ ਕੀਤੀ ਸੀਗੀ ਕਿ ਇਹ ਕਰਜ਼ਾ ਜਿਹੜਾ ਉਹ ਮਾਫ ਕਰ ਦਿੱਤਾ ਗਿਆ, ਲੇਕਿਨ ਉਹ ਕਰਜ਼ਾ ਮਾਫ ਨਹੀਂ ਸੀ ਹੋਇਆ। ਇਹ ਲੋਕਾਂ ਦੇ ਨਾਲ ਛਲ ਕੀਤਾ ਸੀ, ਧੋਖਾ ਕੀਤਾ ਸੀ। ਉਹ ਕਰਜ਼ਾ ਹੌਲੀ ਹੌਲੀ ਵੱਧਦਾ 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 ਸਾਰੀਆਂ ਸਰਕਾਰਾਂ ਦੇ ਵਿੱਚ ਵੱਧਦਾ ਗਿਆ ਅਤੇ ਅੱਗੇ ਵੱਧ ਕੇ ਉਹ ਜਿਹੜਾ ਕਰਜ਼ਾ ਉਹ ਅੱਗੇ ਹੁਣ ਚੱਲਿਆ ਜਾ ਰਿਹਾ। ਹੁਣ ਸਾਡੇ ਕੋਲੇ ਜਿੰਨੇ ਵੀ ਸਾਡੇ ਆਮਦਨ ਦੇ ਸੋਰਸ ਸੀਗੇ, ਜਿਵੇਂ ਹੁਣ ਮੇਰਾ ਹੀ ਲਾ ਲਓ, ਮੇਰਾ ਮੰਡੀਕਰਨ ਬੋਰਡ ਹੈ, ਮੰਡੀਕਰਨ ਬੋਰਡ ਦੀ ਜਿੰਨੀ ਆਮਦਨ ਹੈ ਇਹ ਅਕਾਲੀ ਦਲ ਵਾਲਿਆਂ ਨੇ, ਕਾਂਗਰਸ ਵਾਲਿਆਂ ਨੇ ਪਹਿਲਾਂ ਹੀ ਗਹਿਣੇ ਰੱਖੀ ਹੋਈ ਹੈ। ਅਤੇ ਉਹ ਜੋ ਸਰ ਕਰਜ਼ਾ ਇਹਨਾਂ ਨੇ ਚੱਕਿਆ ਉਹਦੇ ਇਵਜ਼ ਦੇ ਵਿੱਚ, ਉਹਦੇ ਵਿਆਜ ਦੇ ਵਿੱਚ ਜਿਹੜੀ ਆ ਪੰਜਾਬ ਦੀ ਜਿੰਨੀ ਆਮਦਨ ਆ ਉਹ ਜਾ ਰਹੀ ਹੈ। ਇਸੇ ਕਰਕੇ ਸਾਡੀ ਡਿਵੈਲਪਮੈਂਟ ਜਿਹੜੀ ਆ ਉਹ ਰੁਕੀ ਹੋਈ ਹੈ। ਅਤੇ ਫਿਰ ਵੀ ਅਸੀਂ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਲਗਭਗ ਪੰਜਾਹ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਜਿਹੜੀਆਂ ਕਿ ਇਹਨਾਂ 'ਚੋਂ ਕਿਸੇ ਵੀ ਸਰਕਾਰ ਨੇ ਪਿਛਲੇ ਵੀਹ ਤੀਹ ਸਾਲਾਂ ਦੇ ਵਿੱਚ ਨਹੀਂ ਦਿੱਤੀਆਂ। ਅਸੀਂ ਸਿਰਫ ਆਹ ਤਿੰਨ ਸਾਲਾਂ ਦਾ ਸਮਾਂ ਅਜੇ ਗੁਜ਼ਰਿਆ ਸਾਡੀ ਸਰਕਾਰ ਦਾ, ਦੋ ਸਾਲ ਅਜੇ ਬਾਕੀ ਨੇ। ਤਿੰਨਾਂ ਸਾਲਾਂ ਦੇ ਵਿੱਚ ਅਸੀਂ ਪੰਜਾਹ ਹਜ਼ਾਰ ਦੇ ਕਰੀਬ ਨੌਕਰੀਆਂ ਦੇ ਦਿੱਤੀਆਂ ਅਤੇ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਹੋਰ ਵੱਧ ਮੈਨੂੰ ਉਮੀਦ ਆ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿਆਂਗੇ।
ਪੰਜਾਬ 'ਚ ਅੱਜ ਆਮ ਆਦਮੀ ਪਾਰਟੀ ਦੀ ਸੱਤਾ ਹੈ, ਤੁਸੀਂ ਕਿਹਾ ਕਿ ਰੁਜ਼ਗਾਰ ਦਿੱਤਾ ਹੈ, ਪਰੰਤੂ ਕੁਝ ਇਹ ਵੀ ਵਾਅਦੇ ਕੀਤੇ ਗਏ ਸੀ ਕਿ ਮਹਿਲਾਵਾਂ ਨੂੰ ਅਸੀਂ ਜਿਹੜਾ ਕਿ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਦੂਜੇ ਪਾਸੇ ਇਹ ਗੱਲ ਕਹੀ ਗਈ ਸੀ ਕਿ ਅਸੀਂ ਧਰਨਾ ਤੱਕ ਨਹੀਂ ਲਾਉਣ ਦੇਵਾਂਗੇ, ਤਾਂ ਹੁਣ ਤਾਂ ਲਗਾਤਾਰ ਧਰਨੇ ਵੀ ਲੱਗ ਰਹੇ ਨੇ ਤੇ ਉੱਥੇ ਹੀ ਟੀਚਰ ਵੀ ਜਿਹੜਾ ਕਿ ਪ੍ਰਦਰਸ਼ਨ ਆਮ ਆਦਮੀ ਪਾਰਟੀ ਦੇ ਖਿਲਾਫ ਕਰ ਰਹੇ ਨੇ।
ਦੇਖੋ, ਕਈ ਐਸੀਆਂ ਕਮੀਆਂ ਪੇਸ਼ੀਆਂ ਸਰਕਾਰਾਂ ਤੋਂ ਵੀ ਰਹਿ ਜਾਂਦੀਆਂ ਨੇ ਅਤੇ ਕਈ ਮੁਲਾਜ਼ਮ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਜ਼ਿਆਦਾ ਜ਼ਬਰਦਸਤੀ ਕਰਨ ਦੇ ਮੂਡ ਦੇ ਵਿੱਚ ਹੁੰਦੀਆਂ ਨੇ। ਉਹ ਅਸੀਂ ਉਸ ਨੂੰ ਦੇਖਦੇ ਹੋਏ ਧਰਨੇ ਪ੍ਰਦਰਸ਼ਨ ਜਿਹੜੇ ਨੇ, ਦੇਖੋ ਆਮ ਸਰਕਾਰਾਂ ਦੇ ਵਿੱਚ ਚੱਲਦੇ ਨੇ। ਅਸੀਂ ਕਦੇ ਕਿਸੇ ਧਰਨਾ ਪ੍ਰਦਰਸ਼ਨ ਦੇ ਉੱਤੇ ਸਖਤੀ ਨਹੀਂ ਕੀਤੀ, ਕਦੇ ਕਿਸੇ ਦੇ ਉੱਤੇ ਕੋਈ ਪੁਲਿਸ ਲਾਠੀਚਾਰਜ ਨਹੀਂ ਕਰਵਾਏ, ਕੋਈ ਪਾਣੀ ਦੀਆਂ ਵਾਛੜਾਂ ਨਹੀਂ ਵਰ੍ਹਾਈਆਂ ਜਿਵੇਂ ਦੂਜੀਆਂ ਸਰਕਾਰਾਂ ਕਰਦੀਆਂ ਆਈਆਂ ਨੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਨਹੀਂ ਰੋਲੀਆਂ। ਜਿਹੜੀ ਤੁਸੀਂ ਰਹੀ ਗੱਲ ਇਹਨਾਂ ਦੇ ਜਿਹੜੇ ਮੰਗਾਂ ਨੇ, ਉਹਨਾਂ ਦੇ ਉੱਤੇ ਸਰਕਾਰ ਬੜੀ ਸੁਹਿਰਦਤਾ ਦੇ ਨਾਲ ਵਿਚਾਰ ਕਰ ਰਹੀ ਹੈ ਅਤੇ ਉਹ ਸਾਰੀਆਂ ਮੰਗਾਂ ਮੰਨਣ ਦੇ ਵਾਸਤੇ ਸਰਕਾਰ ਤਿਆਰ ਹੈ। ਲੇਕਿਨ ਕੇਂਦਰ ਸਰਕਾਰ ਇਹਦੇ ਵਿੱਚ ਜਿਹੜੀ ਹੈ ਸਭ ਤੋਂ ਵੱਡਾ ਰੋੜਾ ਬਣੀ ਬੈਠੀ ਹੈ। ਉਹ ਸਾਡੀ ਜਿਹੜੀ ਵਿਕਾਸ ਦੇ ਪੈਸੇ ਜਿਹੜੇ ਆ ਉਹ ਰੋਕੀ ਬੈਠੀ ਹੈ, ਜਿਹਦੇ ਕਰਕੇ ਲੋਕਾਂ ਨੂੰ ਮੁਸ਼ਕਲ ਪੇਸ਼ ਆ ਰਹੀ ਹੈ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜ਼ਰੂਰ ਇਸ ਨੂੰ ਹੱਲ ਕਰ ਲਾਂਗੇ। ਜਿਹੜੀ ਰਹੀ ਗੱਲ ਤੁਸੀਂ ਗਿਆਰਾਂ ਗਿਆਰਾਂ ਸੌ ਰੁਪਈਆ, ਹਜ਼ਾਰ ਸੀ ਪਹਿਲਾਂ ਅਨਾਉਂਸ ਕੀਤਾ, ਫਿਰ ਸੀ ਐਮ ਸਾਹਿਬ ਨੇ ਗਿਆਰਾਂ ਸੌ ਰੁਪਈਆ ਕਹਿ ਦਿੱਤਾ ਸੀ। ਉਹ ਆਉਣ ਵਾਲੇ ਬਜਟ ਸੈਸ਼ਨ ਦੇ ਵਿੱਚ ਆ ਜਿਹੜਾ ਹੁਣ ਆਉਣਾ ਹੈ, ਇੱਕ ਦੋ ਮਹੀਨਿਆਂ 'ਚ ਪੇਸ਼ ਕਰਨਾ ਹੈ, ਉਸ ਬਜਟ ਦੇ ਵਿੱਚ ਅਸੀਂ ਇਹ ਪੈਸਾ ਰੱਖਾਂਗੇ ਅਤੇ ਉਮੀਦ ਹੈ ਇਸ ਸਾਲ ਦੇ ਵਿੱਚ ਅਸੀਂ ਔਰਤਾਂ ਨੂੰ ਉਹਨਾਂ ਦੀ ਮੰਗ ਵੀ ਅਸੀਂ ਇਹ ਪੂਰੀ ਕਰ ਦਿਆਂਗੇ, ਕਿਉਂਕਿ ਅਸੀਂ ਬਾਕੀ ਮੰਗਾਂ ਵੀ ਪੂਰੀਆਂ ਕੀਤੀਆਂ।
ਜੀ।
ਅਸੀਂ ਦੇਖੋ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਬਣਾਏ ਨੇ ਜਿੱਥੇ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਤਿੰਨਾਂ ਸਾਲਾਂ 'ਚ ਇਲਾਜ ਕਰਾਇਆ। ਅਸੀਂ ਪੰਜਾਬ ਦੇ ਵਿੱਚ ਛੇ ਸੌ ਯੂਨਿਟ ਤੱਕ ਬਿਜਲੀ ਜਿਹੜੀ ਆ ਉਹ ਫ੍ਰੀ ਕੀਤੀ ਹੈ। ਨੱਬੇ ਪਰਸੈਂਟ ਲੋਕ ਜਿਹੜੇ ਨੇ ਉਹਦੇ ਅਧੀਨ ਆਏ ਆ, ਉਹਨਾਂ ਦਾ ਬਿੱਲ ਫ੍ਰੀ ਹੈ, ਕਿਸੇ ਨੂੰ ਇੱਕ ਪੈਸਾ ਵੀ ਜ਼ੀਰੋ ਬਿੱਲ ਆਉਂਦਾ। ਇਸੇ ਤਰ੍ਹਾਂ ਅਸੀਂ ਹੋਰ ਵੀ ਕੰਮ ਜਿਹੜੇ ਆ ਉਹ ਕਰ ਰਹੇ ਹਾਂ। ਪੰਜਾਬ 'ਚ ਡਿਵੈਲਪਮੈਂਟ ਦਾ ਅਸੀਂ ਪੂਰਾ ਜਾਲ ਵਿਛਾਇਆ ਹੋਇਆ, ਜਿੰਨੀ ਕੁ ਵੱਧ ਤੋਂ ਵੱਧ ਡਿਵੈਲਪਮੈਂਟ ਹੋ ਸਕਦੀ ਅਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ ਅਤੇ ਐਸੀ ਕੋਈ ਗੱਲ ਨਹੀਂ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਵਧੀਆ ਲੋਕ ਹਿੱਤ ਸਰਕਾਰ ਆ, ਲੋਕਾਂ ਦੀ ਆਪਣੀ ਸਰਕਾਰ।
ਵਿਰੋਧੀ ਤਾਂ ਕਹਿੰਦੇ ਆਮ ਆਦਮੀ ਪਾਰਟੀ ਸਿਰਫ ਬਿਆਨਬਾਜ਼ੀਆਂ ਦੇ ਰਹੀ ਹੈ, ਕੰਮ ਘੱਟ ਕਰ ਰਹੀ ਹੈ।
ਦੇਖੋ, ਜੇ ਕੰਮ ਘੱਟ ਕਰਦੀ ਹੁੰਦੀ ਤਾਂ ਵਿਰੋਧੀ ਇਸ ਤਰ੍ਹਾਂ ਖੂੰਜੇ ਨਾ ਲੱਗੇ। ਕਦੇ ਇਸ ਤਰ੍ਹਾਂ ਦੇਖਿਆ ਕਦੇ ਇਹਨਾਂ ਦਾ ਮਲੀਆ ਮੇਟ ਹੋਇਆ? ਮੈਂ ਤਾਂ ਮਲੀਆ ਮੇਟ ਹੀ ਕਹੂੰਗਾ ਨਾ। ਨਾ ਤਾਂ ਕਿਤੇ ਕਾਂਗਰਸ ਦਿਖ ਰਹੀ ਹੈ ਅਤੇ ਨਾ ਕਿਤੇ ਅਕਾਲੀ ਦਲ ਵਾਲੇ ਦਿਖ ਰਹੇ ਹੈ, ਅਤੇ ਭਾਜਪਾ ਨੂੰ ਹੁਣ ਮੈਂ ਕੀ ਕਹਾਂ ਜੀ ਮਲੀਆ ਮੇਟ, ਭਾਜਪਾ ਤਾਂ ਹੈ ਹੀ ਕਿਤੇ ਨਹੀਂ, ਉਹ ਤਾਂ ਮਲੀਆ ਮੇਟ ਵੀ ਕੁਛ ਨਹੀਂ, ਉਹ ਤਾਂ ਹੈ ਹੀ ਨਹੀਂ ਕਿਤੇ।
ਹੂੰ ਹੂੰ ਹੂੰ
ਅਤੇ ਕਾ ਅਕਾਲੀ ਦਲ ਦਾ ਵੀ ਦੇਖੋ ਇੱਕ ਅੱਧਾ ਮੈਂਬਰ ਰਹਿ ਗਿਆ, ਬਾਕੀ ਸਾਰੇ ਖਿੰਡ ਪੁੰਡ ਗਏ।
ਨਹੀਂ, ਅਕਾਲੀ ਦਲ ਕਹਿੰਦਾ ਕਿ ਅਸੀਂ ਮੁੜ ਮੈਦਾਨ 'ਚ ਆ ਗਏ ਹਾਂ।
ਉਹ ਆ ਜਾਣਗੇ ਜਦੋਂ ਹੈ ਨਾ ਜੀ ਲੋਕ ਫਤਵਾ ਦੇਣਗੇ। ਐਂ ਤਾਂ ਮੈਦਾਨ ਦੇ ਵਿੱਚ ਹਰੇਕ ਹੀ ਕਹੀ ਜਾਂਦਾ, ਇਹ ਤਾਂ ਹਰੇਕ ਕਹਿੰਦਾ ਹੁੰਦਾ ਵੀ ਮੈਂ ਮੈਦਾਨ 'ਚ ਹੀ ਹਾਂ, ਭੱਜਿਆ ਨਹੀਂ ਕਿਤੇ ਵੀ।
ਹੂੰ
ਭੱਜੋਗੇ ਕਿੱਥੇ? ਤੁਹਾਨੂੰ ਜਦੋਂ ਲੋਕਾਂ ਨੇ ਰੱਖਿਆ ਹੀ ਨਹੀਂ, ਫਿਰ ਰਹੋਗੇ ਕਿੱਥੇ?
ਹੂੰ
ਲੋਕਾਂ ਨੇ ਉਹਨਾਂ ਨੂੰ ਨਕਾਰਤਾ। ਇਸ ਕਰਕੇ ਨਾ ਤਾਂ ਅਕਾਲੀ ਦਲ ਦੀ ਕੋਈ ਵਜੂਦ ਹੈ, ਨਾ ਕਾਂਗਰਸ ਪਾਰਟੀ ਦਾ ਕੋਈ ਵਜੂਦ ਹੈ। ਅਤੇ ਦੇਖੋ ਤੁਸੀਂ ਹਰਵਿੰਦਰ ਜੀ, ਤੁਸੀਂ ਇੱਕ ਗੱਲ ਨੋਟ ਕਰੋ, ਅਸੀਂ ਜਿੱਦਣ ਜਿੱਤੇ ਸੀ ਪੰਜਾਬ 'ਚ ਸਰਕਾਰ ਬਣਾਈ ਸੀ, ਸਾਡੇ ਬਾਨਵੇਂ ਐਮ ਐਲ ਏ ਸੀਗੇ, ਤੁਹਾਨੂੰ ਪਤਾ ਹੁਣ ਸਾਡੇ ਐਮ ਐਲ ਏ ਪਚਾਨਵੇਂ ਹੈ।
ਜੀ। ਹੂੰ ਹੂੰ ਹੂੰ
ਕੁਛ ਅਸੀਂ ਜਿੱਤੇ, ਕੁਛ ਅਸੀਂ ਬਾਈ ਇਲੈਕਸ਼ਨ ਜਿੱਤੇ ਅਤੇ ਅਕਾਲੀ ਦਲ ਵਾਲਾ ਵੀ ਸਾਡੇ ਵਿੱਚ ਆ ਕੇ ਸ਼ਾਮਲ ਹੋ ਗਿਆ, ਸੁਖਵਿੰਦਰ ਸਿੰਘ ਸੁੱਖੀ ਬੰਗੇ ਤੋਂ ਜਿਹੜੇ ਐਮ ਐਲ ਏ ਨੇ। ਸੋ ਇਸ ਤਰ੍ਹਾਂ ਕਰਕੇ ਸਾਡੇ ਤਾਂ ਐਮ ਐਲ ਏ ਦੀ ਗਿਣਤੀ ਵਧੀ ਹੈ। ਜੇ ਅਸੀਂ ਮਾੜਾ ਕੰਮ ਕਰਦੇ ਹੋਈਏ ਫਿਰ ਸਾਡੇ ਵੱਲ ਹੱਕ 'ਚ ਲੋਕ ਫਤਵਾ ਥੋੜ੍ਹਾ ਦੇਣ। ਹੁਣ ਮੇਅਰ ਸੀਟਾਂ ਜਿੱਤੀਆਂ ਅਸੀਂ ਸਾਰੀਆਂ ਪੰਜਾਬ ਦੇ ਵਿੱਚ ਜਿੱਤੀਆਂ ਨੇ, ਸਾਰੇ ਮੇਅਰ ਸਾਡੇ ਬਣੇ ਨੇ। ਉਹ ਜੇ ਉਹ ਦੂਜੀਆਂ ਪਾਰਟੀਆਂ ਦੇ ਵਿੱਚੋਂ ਜਿੱਤ ਕੇ ਮੇਅਰ ਜਿਹੜੇ ਕੌਂਸਲਰ ਸੀਗੇ ਉਹ ਸਾਡੇ ਨਾਲ ਆ ਗਏ ਤਾਂ ਉਹਨਾਂ ਨੂੰ ਦੇਖਿਆ ਇੱਧਰ ਤਾਂ ਹੀ ਆਏ ਨਾ, ਉਹਨਾਂ ਨੇ ਦੇਖਿਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵਧੀਆ ਕੰਮ ਕਰ ਰਹੀ ਹੈ। ਜਿੱਤ ਤਾਂ ਉੱਧਰੋਂ ਗਏ, ਲੇਕਿਨ ਉਹਨਾਂ ਨੇ ਦੇਖਿਆ ਵੀ ਨਹੀਂ, ਉਹਨਾਂ ਨੇ ਕੰਮ ਕਾਰ ਨਹੀਂ ਕਰਨੇ ਠੀਕ, ਉਹਨਾਂ ਨੇ ਸਾਡਾ ਸਾਥ ਦਿੱਤਾ ਅਤੇ ਸਾਡੇ ਮੇਅਰ ਬਣਾਏ ਨੇ।
ਫਿਰ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਰਿਪੀਟ ਮਾਰੇਗੀ?
ਰਿਪੀਟ ਕੀ ਜੀ, ਆਮ ਆਦਮੀ ਪਾਰਟੀ ਕਦੇ ਜਾਏਗੀ ਨਹੀਂ, ਇਸ ਗੱਲ ਦਾ ਦਾਅਵਾ ਹੈ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਵਧੀਆ ਢੰਗ ਨਾਲ ਕੰਮ ਕਰ ਰਹੀ ਆ। ਕੁਛ ਸਾਡੇ ਕੋਲ ਤਜਰਬੇ ਦੀ ਜਿੰਨੀ ਵੀ ਹੋਰ ਸਮਾਂ ਵੱਧਦਾ ਜਾਂਦਾ ਉਸ ਦੇ ਨਾਲ ਸਾਨੂੰ ਹੋਰ ਤਜਰਬੇ ਆਉਂਦੇ ਜਾਂਦੇ ਨੇ, ਹੋਰ ਵਧੀਆ ਢੰਗ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ, ਹੋਰ ਲੋਕਾਂ ਦੀ ਨਬਜ਼ ਨੂੰ ਅਸੀਂ ਅੱਛੀ ਤਰ੍ਹਾਂ ਪਕੜ ਰਹੇ ਹਾਂ, ਟਟੋਲ ਰਹੇ ਹਾਂ ਅਤੇ ਜਿੱਥੇ ਜਿੱਥੇ ਵੀ ਕੋਈ ਕਮਜ਼ੋਰੀ ਲੱਗਦੀ ਹੈ, ਕੱਚ ਲੱਗਦੀ ਹੈ, ਉਹ ਪੂਰੀ ਐਨ ਚੰਗੀ ਤਰ੍ਹਾਂ ਅਸੀਂ ਫੜਦੇ ਹਾਂ। ਅਤੇ ਕਰਪਸ਼ਨ ਦੇ ਉੱਤੇ ਅਸੀਂ ਕਾਫੀ ਹੱਦ ਤੱਕ ਰੋਕ ਲਾਈ ਹੈ। ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਸੌ ਪਰਸੈਂਟ ਕਰਪਸ਼ਨ ਰੋਕ ਲਈ, ਲੇਕਿਨ ਕਾਫੀ ਹੱਦ ਤੱਕ ਰੋਕੀ ਹੈ। ਇੱਕ ਗੱਲ ਤੁਹਾਨੂੰ ਹਰਵਿੰਦਰ ਜੀ ਨੋਟ ਕਰਨੀ ਪਏਗੀ ਕਿ ਦੇਖੋ, ਤੁਸੀਂ ਪਿਛਲੀਆਂ ਸਰਕਾਰਾਂ ਦਾ ਸਮਾਂ ਵੀ ਦੇਖਿਆ, ਸਾਡੀ ਸਰਕਾਰ ਦੇ ਵਿੱਚ ਕੋਈ ਜੇਬ 'ਚੋਂ ਕੱਢਣ ਦੀ ਕਿਸੇ ਦੀ ਅਫਸਰ ਜਾਂ ਕਿਸੇ ਮੁਲਾਜ਼ਮ ਦੀ ਜ਼ਰੂਰਤ ਨਹੀਂ ਹੈ। ਪਿਛਲੀਆਂ ਸਰਕਾਰਾਂ ਦੇ ਵਿੱਚ ਤਾਂ ਜੇਬਾਂ 'ਚੋਂ ਕੱਢਦੇ ਸੀ ਵੀ ਰੱਖੋ ਇੱਥੇ, ਤੁਸੀਂ ਚੱਲੇ ਕਿੱਥੇ ਹੋ। ਲੇਕਿਨ ਸਾਡੀ ਸਰਕਾਰ ਦੇ ਵਿੱਚ ਕਰਪਸ਼ਨ ਦਾ ਨਾਂ ਲੈਣ ਤੋਂ ਵੀ ਡਰਦੇ ਨੇ। ਜੇ ਕੋਈ ਲੈਂਦੇ ਨੇ ਚੋਰੀ ਛੁਪੇ ਦਲਾਲਾਂ ਦਲੂਲਾਂ ਦੇ ਰਾਹੀਂ ਕੰਮ ਕਰਦੇ ਨੇ, ਉਹਨਾਂ ਨੂੰ ਵੀ ਨਕੇਲ ਕੱਸੀ ਜਾ ਰਹੀ ਹੈ। ਤੁਹਾਡੇ ਸਾਹਮਣੇ ਕਿੰਨੀਆਂ ਤਹਿਸੀਲਾਂ ਦੇ ਵਿੱਚ ਵਸੀਕਾ ਨਵੀਸ ਹੁਣ ਫੜੇ ਨੇ, ਹੋਰ ਕੀਤੇ ਨੇ। ਅਸੀਂ ਉਹ ਦਲਾਲਾਂ ਨੂੰ ਵੀ ਫੜ ਰਹੇ ਹਾਂ। ਕਦੇ ਤੁਸੀਂ ਸੁਣਿਆ ਸੀ ਵੀ ਦਲਾਲਾਂ ਦੇ ਵੀ ਕੇਸ ਦਰਜ ਹੁੰਦੇ ਨੇ? ਵਿਜੀਲੈਂਸ ਸਾਡੀ ਦਲਾਲਾਂ ਨੂੰ ਵੀ ਫੜਦੀ ਹੈ, ਦੇ ਰਹੇ ਹਾਂ ਅੰਦਰ, ਕੋਈ ਐਸੀ ਗੱਲ ਨਹੀਂ। ਹੋਰ ਦੋ ਸਾਲਾਂ ਦੇ ਵਿੱਚ ਬਿਲਕੁਲ ਐਂ ਛਾਣਾ ਲਾ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਐਨ ਸਾਫ ਸੁਥਰਾ ਜਿਹੜਾ ਹੈ ਨਾ ਉਹ ਰਸਤਾ ਦਿਆਂਗੇ ਅਤੇ ਬਿਲਕੁਲ ਸਰਕਾਰ ਰਿਪੀਟ ਦਾ ਰਿਪੀਟ, ਅਸੀਂ ਜਾਣਾ ਹੀ ਕਿਤੇ ਨਹੀਂ।
ਜੀ, ਪੰਜਾਬ ਦਾ ਅੰਨਦਾਤਾ ਸੜਕਾਂ ਤੇ ਆ, ਆਮ ਆਦਮੀ ਪਾਰਟੀ ਕਿੰਨਾ ਕੁ ਸਾਥ ਦੇ ਰਹੀ ਹੈ, ਕਿੰਨਾ ਕੁ ਸਹਿਯੋਗ ਆਮ ਆਦਮੀ ਪਾਰਟੀ?
ਬਿਲਕੁਲ ਦਿਨ ਰਾਤ ਅੰਨਦਾਤਾ ਦੇ ਨਾਲ, ਅਸੀਂ ਅੰਨਦਾਤਾ ਦੇ ਹੱਕ ਦੇ ਵਿੱਚ। ਅਸੀਂ ਅੰਨਦਾਤਾ ਦਾ ਸਾਥ ਪਹਿਲਾਂ ਦਿੱਲੀ ਦੇ ਵਿੱਚ ਵੀ ਦਿੱਤਾ, ਅਸੀਂ ਅੰਨਦਾਤਾ ਦਾ ਸਾਥ ਪੰਜਾਬ ਦੇ ਵਿੱਚ ਵੀ। ਹੁਣ ਡੱਲੇਵਾਲ ਸਾਹਿਬ ਸੀਗੇ, ਮਰਨ ਵਰਤ 'ਤੇ ਬੈਠੇ ਸੀ, ਅਸੀਂ ਹਰ ਤਰ੍ਹਾਂ ਨਾਲ ਉਹਨਾਂ ਦਾ ਸਹਿਯੋਗ ਕੀਤਾ, ਕਿਸਾਨ ਜਥੇਬੰਦੀਆਂ ਦਾ ਸਹਿਯੋਗ ਕੀਤਾ, ਕੇਂਦਰ ਸਰਕਾਰ ਨੂੰ ਪੂਰਾ ਜੋ ਵੀ ਇਹਨਾਂ ਦੀ ਮੀਡੀਏਟਰ ਕਰ ਬਣ ਕੇ ਕੰਮ ਕਰ ਸਕਦੇ ਸੀ ਕਿਸਾਨਾਂ ਲਈ ਉਹ ਕੀਤਾ ਅਤੇ ਅੱਗੇ ਵੀ ਕਰ ਰਹੇ ਹਾਂ, ਕਰਦੇ ਰਹਾਂਗੇ। ਅੰਨਦਾਤਾ ਜਿਹੜਾ ਉਹ ਪੰਜਾਬ ਦੀ ਖੁਸ਼ਹਾਲੀ ਵਾਸਤੇ ਪੰਜਾਬ ਦਾ ਹਰ ਵਰਗ, ਭਾਵੇਂ ਉਹ ਵਪਾਰੀ ਵਰਗ ਹੈ, ਭਾਵੇਂ ਉਹ ਜ਼ਿਮੀਂਦਾਰ ਵਰਗ ਹੈ, ਭਾਵੇਂ ਉਹ ਸ਼ਹਿਰੀ ਹੈ ਜਾਂ ਪੇਂਡੂ ਹੈ, ਜਾਂ ਉਹ ਕਿਸੇ ਵੀ ਜਾਤ ਬਰਾਦਰੀ ਦੇ ਨਾਲ ਸੰਬੰਧਿਤ ਹੈ, ਸਾਰੇ ਹੀ ਕਿਸਾਨ ਤੋਂ ਬਿਨਾਂ ਚੱਲ ਨਹੀਂ ਸਕਦੇ। ਪੰਜਾਬ ਖੇਤੀ ਪ੍ਰਧਾਨ ਸੂਜਾ ਸੂਬਾ ਹੈ ਅਤੇ ਇਸ ਖੇਤੀ ਪ੍ਰਧਾਨ ਸੂਬੇ ਦੇ ਵਿੱਚ ਕਿਸਾਨ ਜਿਹੜਾ ਉਹ ਮੁੱਖ ਹੈ ਅਤੇ ਕਿਸਾਨ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ, ਇਹ ਸਾਡੀ ਜ਼ਿੰਮੇਵਾਰੀ ਹੈ ਅਤੇ ਅਸੀਂ ਇਹਨੂੰ ਇਸੇ ਤਰ੍ਹਾਂ ਨਿਭਾਉਂਦੇ ਰਹਾਂਗੇ।
ਤੁਸੀਂ ਕਿਹਾ ਹੈ ਕਿ ਵੀ ਆਮ ਆਦਮੀ ਪਾਰਟੀ ਹੈ ਜਿਹੜੀ ਕਿ ਪੰਜਾਬ ਦੇ ਅੰਨਦਾਤਾ ਦੇ ਨਾਲ ਆ, ਇਹ ਤੁਸੀਂ ਗੱਲ ਕਨਫਰਮ ਕਰਤੀ, ਪਰੰਤੂ ਸਿਆਸੀ ਲੀਡਰ ਉਹਨਾਂ ਨੂੰ ਲਗਾਤਾਰ ਮਿਲਣ ਜਾ ਰਹੇ ਨੇ, ਹਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਿਲਣ ਨਹੀਂ ਗਏ। ਕੀ ਵਜ੍ਹਾ ਰਹਿ ਗਈ ਕਿ ਉਹਨਾਂ ਨੇ ਇੱਕ ਵਾਰ ਸਾਰ ਲੈਣਾ ਵੀ ਜ਼ਰੂਰੀ ਨਹੀਂ ਸਮਝੇ ਉਹਨਾਂ ਦੀ?
ਨਹੀਂ, ਡੱਲੇਵਾਲ ਸਾਹਿਬ ਕੋਲ ਉਹਨਾਂ ਨੇ ਸਾਡਾ ਸਾਰਾ ਪੂਰਾ ਵਫਦ ਗਿਆ ਜੀ। ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਤੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ ਤੇ ਉਹਨਾਂ ਦੇ ਨਾਲ ਸਾਡੇ ਵਿੱਤ ਮੰਤਰੀ ਪੰਜਾਬ, ਸਾਰੀ ਕੈਬਨਿਟ ਗਈ ਸੀਗੀ ਡੱਲੇਵਾਲ ਸਾਹਿਬ ਕੋਲੇ। ਪੰਜਾਬ ਸਰਕਾਰ ਪੂਰੀ ਉਹਨਾਂ ਕੋਲ ਗਈ ਸੀਗੀ ਤੇ ਹਰ ਤਰ੍ਹਾਂ ਨਾਲ ਉਹਨਾਂ ਹਮਦਰਦੀ ਦਾ ਪ੍ਰਗਟਾਵਾ ਕੀਤਾ ਸੀ। ਉਹਨਾਂ ਦੇ ਉਹਨਾਂ ਨੂੰ ਦੱਸਿਆ ਸੀ ਕਿ ਪੰਜਾਬ ਸਰਕਾਰ ਉਹਨਾਂ ਦੇ ਸਮਰਥਨ 'ਚ ਹੈ, ਉਹਨਾਂ ਦੇ ਹੱਕ ਦੇ ਵਿੱਚ ਹੈ, ਵੀ ਕਿਸੇ ਤਰ੍ਹਾਂ ਦਾ ਉਹਨਾਂ ਨੂੰ ਕੋਈ ਲੱਗੇ ਬਈ ਅਸੀਂ ਕਿਸੇ ਤਰ੍ਹਾਂ ਕੋਈ ਲੱਗਦੀ ਹੈ ਤਾਂ ਉਹ ਹਰ ਵੇਲੇ ਜਦੋਂ ਮਰਜ਼ੀ ਸਾਨੂੰ ਕਾਲ ਕਰਨ, ਗੱਲ ਕਰਨ, ਉਹ ਉਹਨਾਂ ਦੇ ਨਾਲ ਹੈ। ਕਿਸੇ ਵੀ ਤਰ੍ਹਾਂ ਕਿਸਾਨਾਂ ਤੋਂ ਅਸੀਂ ਅੱਡ ਨਹੀਂ, ਕਿਸਾਨ ਸਾਡੀ ਰੂਹ ਨੇ, ਕਿਸਾਨ ਸਾਡੀ ਜਿੰਦ ਜਾਨ ਨੇ।
ਜੀ, ਤੁਹਾਨੂੰ ਇੱਕ ਇਸ਼ਾਰਾ ਵੀ ਯਾਦ ਹੋਵੇਗਾ ਇਸ ਤਰ੍ਹਾਂ, ਇਹ ਅਨਮੋਲ ਗਗਨ ਮਾਨ ਨੇ ਕਿਹਾ ਸੀ ਕਿ ਕਿਸਾਨਾਂ ਨੂੰ ਅਸੀਂ ਐਮਐਸਪੀ ਆਪ ਦੇਵਾਂਗੇ ਜਦੋਂ ਸਾਡੀ ਪੰਜਾਬ ਦੇ ਵਿੱਚ ਸਰਕਾਰ ਆਈ। ਹੁਣ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਫਿਰ ਕਿਸਾਨਾਂ ਨੂੰ ਹਜੇ ਤੱਕ ਐਮਐਸਪੀ ਕਿਉਂ ਨਹੀਂ ਮਿਲੀ?
ਹਰਵਿੰਦਰ ਜੀ, ਰਾਤ ਗਈ ਬਾਤ ਗਈ। ਹੁਣ ਦੇਖੋ ਉਹ ਜਿਹੜਾ ਤੁਸੀਂ
ਨਹੀਂ, ਪਾਰਟੀ ਆਮ ਆਦਮੀ ਪਾਰਟੀ ਦੀ ਹੈ ਜੀ, ਗੱਲ ਰਾਤ ਗਈ ਬਾਤ ਗਈ ਨਹੀਂ ਹੁੰਦਾ।
ਦੇਖੋ ਪਾਰਟੀ, ਉਹ ਉਹ ਪਾਰਟੀ ਦੀ ਗੱਲ ਨਹੀਂ ਸੀ, ਉਹ ਦੇਖੋ ਇੱਕ ਐਮ ਐਲ ਏ ਦੀ ਬਾਤ ਸੀ ਤੇ ਉਹ ਐਮ ਐਲ ਏ ਨੂੰ ਹੀ ਤੁਸੀਂ ਪੁੱਛ ਸਕਦੇ ਹੋ ਕਿ ਉਹਨਾਂ ਨੇ ਕਿਉਂ ਕਿਹਾ, ਕਿਉਂ ਨਹੀਂ ਕਿਹਾ। ਪਾਰਟੀ ਨੇ ਕਦੇ ਇਸ ਤਰ੍ਹਾਂ ਨਹੀਂ ਕਿਹਾ। ਪਾਰਟੀ ਕਹੇਗੀ ਫੇਰ ਤੁਸੀਂ ਜ਼ਰੂਰ ਉਹਦੇ ਉੱਤੇ ਕਰ ਸਕਦੇ ਹੋ।
ਜੀ, ਤੇ ਅੱਜ ਪੰਜਾਬ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਕੱਲ ਪਰਸੋਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਤੋੜਿਆ ਗਿਆ, ਸ਼ਰੇਆਮ ਜਿਹੜੀ ਕਿ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਵੀ ਉਡਾਈਆਂ ਗਈਆਂ।
ਦੇਖੋ, ਪੰਜਾਬ ਦੇ ਵਿੱਚ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਸਾਡੇ ਬੇਰੁਜ਼ਗਾਰ ਜਿਹੜੇ ਕੋਈ ਨੌਜਵਾਨ ਜਾਂ ਕੁਛ ਨਸ਼ੇ ਪੱਤੇ ਦੇ ਆਦੀ ਹੋ ਚੁੱਕੇ ਨੌਜਵਾਨ ਨੇ, ਉਹਨਾਂ ਨੂੰ ਭਟਕਾ ਕੇ, ਉਹਨਾਂ ਨੂੰ ਥੋੜ੍ਹੇ ਬਹੁਤੇ ਕਿਸੇ ਨਾ ਕਿਸੇ ਤਰ੍ਹਾਂ ਦੀ ਮਦਦ ਕਰਕੇ ਉਹਨਾਂ ਨੂੰ ਭੜਕਾ ਕੇ ਉੱਥੇ ਭੇਜਦੀਆਂ ਨੇ, ਐਸੇ ਕੰਮ ਕਰਵਾਉਂਦੀਆਂ ਨੇ। ਪੰਜਾਬ ਸਰਕਾਰ ਇਹਦੀ ਬੜੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ ਅਤੇ ਪੰਜਾਬ ਸਰਕਾਰ ਇਹਦੇ ਉੱਤੇ ਕਿਸੇ ਵੀ ਦੋਸ਼ੀ ਨੂੰ ਬਖਸ਼ੇਗੀ ਨਹੀਂ। ਜਿਹੜੇ ਬੰਦੇ ਨੇ ਦੋਸ਼ ਕੀਤਾ ਉਹਨੂੰ ਮੌਕੇ 'ਤੇ ਗ੍ਰਿਫਤਾਰ ਕੀਤਾ, ਉਹਦੇ ਉੱਤੇ ਬਣਦੀਆਂ ਸਖਤ ਧਾਰਾਵਾਂ ਦੇ ਅਧੀਨ ਕੇਸ ਚਲਾਇਆ ਜਾਊਗਾ, ਪਰਚਾ ਦਰਜ ਕੀਤਾ ਗਿਆ, ਉਹਨੂੰ ਅਰੈਸਟ ਕਰਕੇ ਦੇਖੋ ਸਰਕਾਰ ਜੋ ਕਰ ਸਕਦੀ ਹੈ ਉਹ ਵੱਧ ਤੋਂ ਵੱਧ ਕਰ ਰਹੀ ਹੈ। ਅੱਗੇ ਤੋਂ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਉਸ 'ਤੇ ਪੰਜਾਬ ਸਰਕਾਰ ਵੱਲੋਂ ਪ੍ਰਬੰਧ ਕੀਤੇ ਗਏ ਨੇ ਅਤੇ ਕੀਤੇ ਵੀ ਜਾ ਰਹੇ।
ਢਿੱਲੋਂ ਸਾਹਿਬ, ਪੰਜਾਬ ਦੇ ਵਿੱਚ ਨਸ਼ਾ ਕਦੋਂ ਕੁ ਖਤਮ ਹੋਊਗਾ? ਕਿਉਂਕਿ ਵਾਅਦਾ ਤਾਂ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਕੀਤਾ ਸੀ ਕਿ ਅਸੀਂ ਤਿੰਨ ਚਾਰ ਮਹੀਨਿਆਂ ਦੇ ਵਿੱਚ ਨਸ਼ਾ ਖਤਮ ਕਰ ਦੇਵਾਂਗੇ।
ਐਸੀ ਡੂੰਘਾਈ ਹੈ ਜੀ, ਇਹਦੀ ਜੜ੍ਹਾਂ ਜਿਹੜੀਆਂ ਨੇ ਉਹ ਫਰੋਲਿਆਂ ਪਤਾ ਲੱਗਦਾ ਕਿ ਬਹੁਤ ਡੂੰਘੀਆਂ, ਬਹੁਤ ਜ਼ਿਆਦਾ ਗਹਿਰਾਈ ਦੇ ਵਿੱਚ ਨੇ। ਅਸੀਂ ਕਾਫੀ ਹੱਦ ਤੱਕ ਇਹਨੂੰ ਨਕੇਲ ਪਾਈ ਹੈ ਅਤੇ ਉਮੀਦ ਹੈ ਕਿ ਅਸੀਂ ਹੋਰ ਥੋੜ੍ਹੇ ਸਮੇਂ ਦੇ ਵਿੱਚ ਬਿਲਕੁਲ ਇਹਨੂੰ ਚੰਗੀ ਤਰ੍ਹਾਂ ਸਫਾਈ ਕਰ ਦਾਂਗੇ। ਤੁਸੀਂ ਨੋਟ ਕਰ ਰਹੇ ਹੋਣੇ ਕਿ ਹੁਣ ਇਸ ਵੇਲੇ ਨਸ਼ਾ ਜਿਹੜਾ ਨਾ ਖੁੱਲ੍ਹੇਆਮ ਸ਼ਰੇਆਮ, ਜਿਹੜਾ ਕਹਿੰਦੇ ਸੀ ਆਨਲਾਈਨ ਮਿਲਦਾ ਜਾਂ ਕੁਛ ਮਿਲਦਾ, ਐਸਾ ਕੋਈ ਨੌਬਤ ਨਹੀਂ ਹੈ। ਜਿਹੜਾ ਵੀ ਚੋਰੀ ਛਿਪੇ ਕੋਈ ਨਾ ਕੋਈ ਕਿਤੇ ਟਾਵਾਂ ਟਾਵਾਂ ਕੰਮ ਹੋ ਰਿਹਾ, ਉਹਨੂੰ ਵੀ ਅਸੀਂ ਨਕੇਲ ਪਾ ਦਾਂਗੇ, ਬੰਦ ਕਰ ਦਾਂਗੇ।
ਜੀ, ਇਹ ਮੈਨੂੰ ਲੱਗਦਾ ਹੈ ਕਿ ਜਲਦ ਜਿਹੜਾ ਕਿ ਇਸ ਦਾ ਹੱਲ ਹੋਣਾ ਚਾਹੀਦਾ।
ਹੋਏਗਾ ਜੀ, ਬਿਲਕੁਲ। ਨਸ਼ਾ ਖਤਮ ਕਰਨ ਦੀ ਸਾਡੀ ਜ਼ਿੰਮੇਵਾਰੀ ਹੈ। ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਬਿਲਕੁਲ ਸੰਭਾਲ ਕੇ ਰੱਖਣਾ, ਲੋਕਾਂ ਦੀ ਜਿੰਦ ਜਾਨ ਦੀ ਰਾਖੀ ਕਰਨੀ, ਲੋਕਾਂ ਦੀਆਂ ਜਾਇਦਾਦਾਂ ਦੀ ਰਾਖੀ ਕਰਨੀ ਸਾਡੀ ਜ਼ਿੰਮੇਵਾਰੀ ਹੈ। ਉਹਨੂੰ ਪੰਜਾਬ ਸਰਕਾਰ ਨਿਭਾਉਣ ਲਈ ਹਰ ਵੇਲੇ ਸੁਹਿਰਦ ਹੈ, ਨਿਭਾਉਂਦੀ ਰਹੇਗੀ। ਅੱਗੇ ਸਮੇਂ ਦੇ ਵਿੱਚ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਪੇਸ਼ ਆਏਗੀ।
ਜੀ, ਕੱਲ੍ਹ ਬੀਜੇਪੀ ਦਾ ਵਫਦ ਰਾਜਪਾਲ ਨੂੰ ਮਿਲਿਆ, ਉਹ ਤੇ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਤੋੜਿਆ, ਉਹਨਾਂ ਨੇ ਕਿਹਾ ਕਿ ਇਹਦੀ ਅੰਮ੍ਰਿਤਪਾਲ ਨਾਲ ਤੁਲਨਾ ਕੀਤੀ ਉਹਨਾਂ ਨੇ।
ਰਾਜਨੀਤੀ ਕਰਦੇ ਆ ਜੀ ਬੀਜੇਪੀ ਵਾਲੇ।
ਸਿੱਖਾਂ ਦੇ ਨਾਂ ਤੇ।
ਨਹੀਂ, ਜੋ ਵੀ ਹੈ ਉਹਨਾਂ ਨੂੰ ਤਾਂ ਕੋਈ ਮੁੱਦਾ ਮਿਲਣਾ ਚਾਹੀਦਾ।
ਹੂੰ ਫਿਰ ਬਾਰ-ਬਾਰ ਅੰਮ੍ਰਿਤਪਾਲ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਉਹ ਇਸ ਗੱਲ ਤੇ ਗਏ ਨੇ ਕਿ ਅੰਮ੍ਰਿਤਪਾਲ ਨੂੰ ਉਹਨਾਂ ਨੂੰ ਪੁੱਛੋ ਜੀ ਉਹ ਕਿਉਂ ਕਰਦੇ ਨੇ ਟਾਰਗੇਟ।
ਹੂੰ
ਅਸੀਂ ਤਾਂ ਨਹੀਂ ਇਹ ਗੱਲ ਕਹਿੰਦੇ, ਅਸੀਂ ਤਾਂ ਇਹ ਕਹਿੰਦੇ ਵੀ ਜੋ ਵੀ ਹੈ ਉਹ ਬੰਦੇ ਨੇ ਗਲਤੀ ਕੀਤੀ ਹੈ, ਉਹਨੂੰ ਮੌਕੇ ਤੇ ਅਰੈਸਟ ਕੀਤਾ, ਕਾਨੂੰਨ ਦੇ ਮੁਤਾਬਕ ਉਹ 'ਤੇ ਕਾਰਵਾਈ ਕੀਤੀ ਹੈ, ਉਹਦੇ ਖਿਲਾਫ ਕਾਰਵਾਈ ਹੋ ਰਹੀ ਹੈ।
ਹੂੰ
ਉੱਥੇ ਗਵਾਹੀਆਂ ਦੇਣ ਜਾ ਕੇ, ਰਾਜਪਾਲ ਕੋਲ ਜਾਂਦੇ ਨੇ, ਉੱਥੇ ਕੋਰਟ ਦੇ ਵਿੱਚ ਆਪਣੇ ਬੰਦਿਆਂ ਨੂੰ, ਅੰਮ੍ਰਿਤਸਰ ਦੇ ਵਿੱਚ ਇਹਨਾਂ ਦੇ ਇੰਨੇ ਬੰਦੇ ਨੇ, ਉਹਨਾਂ ਨੂੰ ਗਵਾਹ ਬਣਾਉਣ।
ਹੂੰ ਹੂੰ
ਗਵਾਹੀਆਂ ਵਜੋਂ ਬੰਦੇ ਨਹੀਂ ਪੇਸ਼ ਕਰਦੇ ਆਪਣੇ, ਇਹ ਇੱਕ ਵੀ ਬੰਦਾ ਨਹੀਂ ਦਿੱਤਾ ਇਹਨਾਂ ਨੇ ਗਵਾਹ ਵਜੋਂ।
ਹੂੰ ਹੂੰ ਮਤਲਬ ਸਿੱਖਾਂ ਦੇ ਨਾਲ ਆਮ ਆਦਮੀ ਪਾਰਟੀ ਹੈਗੀ ਆ?
ਇਕੱਲੇ ਸਿੱਖਾਂ ਨਾਲ ਨਹੀਂ ਜੀ, ਪੂਰੇ ਪੰਜਾਬੀਆਂ ਨਾਲ ਹੈ।
ਚਲੋ ਮੰਨ ਲਓ ਹੁਣ ਤੁਸੀਂ ਕਿਹਾ ਹੈ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਦੇਖਣਾ, ਪੰਜਾਬ ਦੇ ਲੋਕਾਂ ਨੂੰ ਦੇਖਣਾ ਆਮ ਆਦਮੀ ਪਾਰਟੀ ਦੇ ਹੱਥ ਹੈ। ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਤਾਂ ਆਮ ਆਦਮੀ ਪਾਰਟੀ ਬੋਲਦੀ ਕਿਉਂ ਨਹੀਂ? ਸਿੱਖਾਂ ਬਾਰੇ ਅੱਜ ਤੱਕ ਕੋਈ ਬਿਆਨ ਹੈ ਜਿਹੜਾ ਕਿ ਆਮ ਆਦਮੀ ਪਾਰਟੀ ਨੇ ਕਿਉਂ ਨਹੀਂ ਦਿੱਤਾ?
ਨਹੀਂ ਦੇਖੋ, ਆਮ ਆਦਮੀ ਪਾਰਟੀ ਜਿਹੜੀ ਹੈ ਨਾ, ਕਿਸੇ ਇੱਕ ਧਰਮ ਦੇ ਨਾ ਹੱਕ 'ਚ ਹੈ, ਨਾ ਕਿਸੇ ਦੇ ਖਿਲਾਫ 'ਚ ਹੈ।
ਪਰ ਸਾਡੇ ਲਈ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੀ ਸਾਰਾ ਕੁਛ ਆ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਰਿਆਂ ਲਈ ਹੈ, ਇਕੱਲੇ ਤੁਹਾਡੇ ਜਾਂ ਕਿਸੇ ਲਈ ਨਹੀਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਸਰਬ ਬਾਣੀ ਹੈ, ਉਹਦੇ ਵਿੱਚ ਹਿੰਦੂਆਂ ਦੀ, ਸਿੱਖਾਂ ਦੀ, ਮੁਸਲਮਾਨਾਂ ਦੀ, ਸਾਰਿਆਂ ਦੀ ਬਾਣੀ ਹੈ ਉਹਦੇ ਵਿੱਚ ਦਰਜ ਹੈ।
ਹੂੰ ਹੂੰ
ਗੁਰੂਆਂ ਪੀਰਾਂ ਦੀ ਸਾਰਿਆਂ ਦੀ ਬਾਣੀ ਦਰਜ ਹੈ।
ਜੀ।
ਗੁਰੂ ਗ੍ਰੰਥ ਸਾਹਿਬ ਜਿਹੜੇ ਆ ਉਹ ਸਾਂਝੀਵਾਲਤਾ ਦਾ ਵੱਡਾ ਪ੍ਰਤੀਕ ਨੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਸੇ ਵੱਲੋਂ ਵੀ ਬਰਦਾਸ਼ਤ ਨਾ ਕੀਤੀ ਜਾਵੇਗੀ ਤੇ ਨਾ ਭਵਿੱਖ ਵਿੱਚ ਐਸੀ ਕੋਈ ਘਟਨਾ ਨੂੰ ਬਰਦਾਸ਼ਤ ਕੀਤਾ ਜਾਏਗਾ।
ਹੂੰ
ਜਿਹੜੀ ਪਿੱਛੇ ਘਟਨਾਵਾਂ ਹੋਈਆਂ ਨੇ ਉਹਨਾਂ ਦੇ ਖਿਲਾਫ ਸਰਕਾਰ ਨੇ ਜਿੰਨੀ ਵੀ ਵੱਧ ਤੋਂ ਵੱਧ ਜਾਂਚ ਕਰਕੇ ਇਨਕੁਆਇਰੀ ਹੋ ਕੇ ਜਿਹੜੇ ਦੋਸ਼ੀ ਸੀਗੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੇ ਆਦੇਸ਼ ਵੀ ਦਿੱਤੇ ਹੋਏ ਆ ਤੇ ਅਦਾਲਤਾਂ ਦੇ ਵਿੱਚ ਕੇਸ ਚੱਲ ਰਹੇ ਨੇ। ਉਹਦੇ ਵਿੱਚ ਸਮਾਂ ਆਉਣ ਤੇ ਅਦਾਲਤਾਂ ਜਦੋਂ ਫੈਸਲਾ ਦੇਣਗੀਆਂ ਤੁਹਾਨੂੰ ਸਾਰਿਆਂ ਸਾਹਮਣੇ ਆਈ ਜਾਊਗਾ।
ਹੁਣ ਤਾਂ ਤਿੰਨ ਸਾਲ ਲੰਘ ਗਏ ਨੇ, ਹਜੇ ਤੱਕ ਕਿਉਂ ਨਹੀਂ ਇਨਸਾਫ ਮਿਲ ਰਿਹਾ ਫਿਰ?
ਅਦਾਲਤਾਂ ਨੇ ਦੇਣੇ ਨਾ ਜੀ ਫੈਸਲੇ।
ਹੂੰ
ਦੇਖੋ, ਕੇਸ ਅਦਾਲਤਾਂ ਵਿੱਚ ਜਦੋਂ ਚਲੇ ਜਾਣ ਫਿਰ ਅਦਾਲਤ ਦਾ ਫੈਸਲਾ ਹੁੰਦਾ, ਸਰਕਾਰ ਦਾ ਕੰਮ ਹੁੰਦਾ ਕੇਸ ਤਿਆਰ ਕਰਕੇ ਅਦਾਲਤਾਂ ਦੇ ਵਿੱਚ ਪੇਸ਼ ਕਰਨਾ, ਸਜ਼ਾ ਕਰਨੀ, ਉਸ ਦੇ ਵਿੱਚ ਦੋਸ਼ੀ ਠਹਿਰਾਉਣਾ, ਉਹ ਅਦਾਲਤਾਂ ਦੇ ਕੰਮ ਨੇ।
ਹੂੰ
ਅਦਾਲਤਾਂ ਕਰ ਰਹੀਆਂ ਨੇ ਆਪਣਾ ਕੰਮ ਤੇ ਮੈਨੂੰ ਉਮੀਦ ਆ ਵੀ ਮਾਨਯੋਗ ਅਦਾਲਤਾਂ ਜਿਹੜੀਆਂ ਉਹ ਸਹੀ ਰਸਤਾ ਦੱਸਣਗੀਆਂ, ਸਹੀ ਰਸਤਾ ਅਡਾਪਟ ਕਰਕੇ ਸਹੀ ਜਿਹੜੇ ਦੋਸ਼ੀ ਲੋਕ ਹੋਣਗੇ ਉਹਨਾਂ ਨੂੰ ਸਜ਼ਾ ਜ਼ਰੂਰ ਦੇਣਗੇ।
ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਟੇਜ ਤੇ ਬੋਲਦੇ ਨੇ ਤਾਂ ਹਮੇਸ਼ਾ ਉੱਥੇ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਨੂੰ ਟਾਰਗੇਟ ਕੀਤਾ ਜਾਂਦਾ, ਉਹਨਾਂ ਦੇ ਉੱਤੇ ਬੋਲਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਜੋ ਬੇਅਦਬੀਆਂ ਹੋਈਆਂ ਨੇ ਅਕਾਲੀ ਦਲ ਦੀ ਸਰਕਾਰ ਵੇਲੇ, ਉਹਨਾਂ ਨੇ ਬਿਆਨ ਇਸ ਨੂੰ ਮੰਨ ਵੀ ਲਿੱਤੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਤੁਹਾਡੇ ਸਾਹਮਣੇ ਹੀ ਸੀਗਾ ਕਿ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਾਡੀ ਅਕਾਲੀ ਦਲ ਦੀ ਸਰਕਾਰ ਸੀਗੀ ਉਦੋਂ ਬੇਅਦਬੀਆਂ ਹੋਈਆਂ ਨੇ। ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਹੜਾ ਵੇਟ ਕਰ ਰਹੇ ਨੇ ਕਿ ਹਜੇ ਉਹਨਾਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਜਾ ਰਹੀਆਂ?
ਜਾਂਚ ਦਾ ਵਿਸ਼ਾ ਜੀ, ਉਹ ਵੀ ਸਾਰਾ ਕੁਝ ਧਾਰਮਿਕ ਜਿਹੜੀ ਉਹਨਾਂ ਨੂੰ ਸਜ਼ਾ ਵੀ ਲੱਗੀ ਆ। ਅਕਾਲੀ ਦਲ ਦਾ ਤੁਸੀਂ ਦੇਖਿਆ ਕਿ ਅਕਾਲੀ ਦਲ ਵਾਲੇ ਕਹਿੰਦੇ ਸੀ ਕਿ ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਦਾ ਸਰਵਨਾਸ਼ ਹੋ ਜੇ, ਤੇ ਹੁਣ ਤੁਹਾਡੇ ਸਾਹਮਣੇ ਹੀ ਹੈ ਕਿ ਅਕਾਲੀ ਦਲ ਕਿੱਥੇ ਰਹਿ ਗਿਆ ਜੀ। ਸਰਵਨਾਸ਼ ਤਾਂ ਹੀ ਹੋਇਆ ਨਾ। ਦੇਖੋ, ਅੱਜ ਤਾਂ ਅਕਾਲ ਤਖਤ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਮੰਨ ਰਹੇ ਨੇ ਕਿ ਅਸੀਂ ਕੀਤੀ ਬੇਅਦਬੀ ਮੇਰੇ ਤੋਂ ਹੋਈ, ਗਲਤੀ ਮੇਰੇ ਤੋਂ ਹੋਈ, ਲੇਕਿਨ ਤੁਸੀਂ ਕੁਦਰਤ ਦੀ, ਰੱਬ ਦਾ ਭਾਣਾ ਵੀ ਦੇਖੋ ਕਿ ਮੈਂ ਖੁਦ ਆਪਣੇ ਕੰਨਾਂ ਨਾਲ ਸੁਣੇ ਸੀ ਬੀਬਾ ਹਰਸਿਮਰਤ ਬਾਦਲ ਇਹ ਕਹਿੰਦੇ ਕਿ ਉਹ ਪਾਰਟੀ ਦਾ ਜਾਂ ਉਹ ਪਰਿਵਾਰ ਦਾ ਬਿਲਕੁਲ ਸਰਵਨਾਸ਼ ਹੋ ਜੇ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਤੇ ਉਹ ਤੁਹਾਡੇ ਸਾਹਮਣੇ ਹੀ ਹੈ। ਦੇਖੋ, ਪਰਿਵਾਰ ਵੀ ਖਿੰਡ ਪੁੰਡ ਗਿਆ, ਅਕਾਲੀ ਦਲ ਵੀ ਖਿੰਡ ਪੁੰਡ ਗਿਆ, ਅਕਾਲੀ ਪਾਰਟੀ ਵੀ ਜਿਹੜੀ ਆ ਉਹਦਾ ਸਰਵਨਾਸ਼ ਹੋ ਗਿਆ। ਇੱਕ ਐਮ ਐਲ ਏ ਮਜੀਠੀਆ ਸਾਹਿਬ ਦੇ ਜਿਹੜੇ ਘਰ ਵਾਲੀ ਹੈ ਉਹੀ ਐਮ ਐਲ ਏ ਰਹਿ ਗਏ, ਬਾਕੀ ਤਾਂ ਜਿਹੜੇ ਦੂਜੇ ਨੇ ਮੁੱਲਾਂਪੁਰ ਦਾਖੇ ਵਾਲੇ ਐਮ ਐਲ ਏ ਉਹ ਵੀ ਉਹਨਾਂ ਦੇ ਨਾਲ ਨਹੀਂ ਗਏ। ਸੋ ਤੁਹਾਡੇ ਸਾਹਮਣੇ ਹੀ ਹੈ ਜੀ, ਦੇਰ ਹੈ ਅੰਧੇਰ ਨਹੀਂ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਂਦੀ ਹੈ। ਕਾਨੂੰਨ ਜਦੋਂ ਮਤਲਬ ਕਰੂਗਾ ਉਹਦੇ ਮੁਤਾਬਕ ਉਹਨਾਂ ਨੂੰ ਸਜ਼ਾ ਜ਼ਰੂਰ ਮਿਲੇਗੀ, ਇਹ 'ਚ ਕੋਈ ਦੋ ਰਾਇ ਨਹੀਂ ਹੈ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰ ਰਹੇ ਤੁਸੀਂ ਸਾਨੂੰ ਆਪਣਾ ਕੀਮਤੀ
ਧੰਨਵਾਦ, ਸ਼ੁਕਰੀਆ ਜੀ, ਸ਼ੁਕਰੀਆ ਹਰਵਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, thank you ਜੀ।
ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।